ਇਹ ਗੁੱਲ ਬਿਲ ਗੁੱਲ ਉਹ ਪੀ ਕੇ ਹੀ ਆਈ ਹੋਈ ਸੀ ਉਹਦਾ ਐਟੀਟਿਊਡ ਹੀ ਦਿਖਾ ਰਿਆ ਸੀ ਕਿ ਉਹਨੇ ਕੀਤੀ ਹੋਈ ਆ ਤੂੰ ਆਰਗੇਨਾਈਜ਼ਰ ਬਣ ਸਕਦੀ ਤੂੰ ਤੱਕ ਲੱਗ ਡੇ ਡ ਲੱਖੀਓ ਫਰਸਕ ਵੀ ਆ ਤੂੰ ਪੂਰਾ ਸ਼ੋਅ ਸੈੱਟ ਕਰ ਸਕਦੀ ਆ ਉਹ ਆਰਟਿਸਟ ਹੋ ਭੰਗੜੇ ਵਾਲੇ ਉਹ ਡੀਜੇ ਸੈਟਅਪ ਉਹ ਹੱਡੀ ਨਹੀਂ ਧੱਕੇ ਨਾਲ ਆ ਕਹਿੰਦੀ ਮੈਂ ਉਹ ਨਜ਼ਰ ਜਾਣਾ ਹੀ ਨਹੀਂ ਜਿਹਨਾਂ ਜਰ ਜਲੂਸ ਨਹੀਂ ਨਿਕਲਦਾ ਪਾਰਟੀ ਦਾ ਮੈਂ ਐਸਾ ਸਿਸਟਰ ਇਹਦੇ ਨਾਲ ਚੱਲਦੀ ਸੀ ਇਹ ਮੈਨੂੰ ਕਹਿੰਦੀ ਸੀ ਮੇਰਾ ਕਲ ਸ਼ੋਸ ਤੁਹਾਡਾ ਤੁਹਾਨੂੰ ਦੇਖ ਕੇ ਹੀ ਮੈਂ ਸਿੱਖਿਆ ਆ ਦੇਖੋ ਜੀ ਉਸ ਫੋਟੋ ਦੇ ਮੈਂ ਪੁੱਛਿਆ ਨੂੰ ਕੀ ਹੋ ਗਿਆ ਅੱਗੋਂ ਐਡੀ ਤੁਸੀਂ ਰਿਕਾਰਡਿੰਗ ਸੁਣ ਲੋ ਜੀ ਜੀ ਮੈਂ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਦੀ ਨਹੀਂ ਹੈ ਸਿਰਫ ਪਤਾ ਨਹੀਂ ਸੀ ਕਿਉਂ ਕਿ ਧਿਆਨ ਰੱਖਾ ਉਹ ਤਾਂ ਪੜਾ ਵੈਸੇ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀ ਹੈ ਇਹ ਨਜ਼ਰਾਂ ਚਾ ਕਿਉਂਕਿ ਇਹਦੇ ਬாய்ਫ੍ਰੈਂਡ ਦਾ ਵਿਆਹ ਹੋ ਗਿਆ ਜੀ ਦੈਟਸ ਵਾਈ ਮੈਨੂੰ ਪੁੱਛਿਆ ਸੀ 9 ਮਾਰਚ ਦੀ ਗੱਲ ਹੈ ਜੀ ਦੇਖ ਸਾਨੂੰ ਇਹਨਾਂ ਸਾਰਿਆਂ ਨੇ ਦੱਸਿਆ ਭੰਗੜੇ ਵਾਲਿਆਂ ਨੇ ਦੱਸਿਆ ਕਿ ਇਹਨੇ ਡਰਿੰਕ ਕੀਤੀ ਹੋਈ ਸੀ ਵੋਡਕਾ ਪੀ ਰਹੀ ਸੀ ਕੈਬਨਸ ਬੈਠ ਕੇ ਕਿਸੇ ਨੇ ਦੀ ਕੋਈ ਬਾਣੀ ਪੜੀ ਨਾ ਕੋਈ ਬੰਦਾ ਸਟੇਜ ਦੇ ਉੱਪਰ ਆਇਆ ਇਹ ਬਿਲਕੁਲ ਝੂਠ ਬੋਲ ਰਹੀ ਏ ੱੱਲੇ ਬਾਣ ਚਾਣ ਵਾਸਤੇ ਕਿਸੇ ਨੇ ਨਹੀਂ ਕਿਹਾ ਇਹਨੂੰ ਸਿਰਫ ਸਟੇਜ ਤੋਂ ਆਊਟ ਹੋਣ ਵਾਸਤੇ ਸਾਨੂੰ ਪਤਾ ਸਾਨੂੰ ਕਿਦਾਂ ਦੇ ਚਾਂਸ ਚ ੱਲਣੇ ਵੀ ਪੈਂਦੇ ਆ ਜੇ ਕੱਲ ਨੂੰ ਕੋਈ ਓਦਾਂ ਦੀ ਪਾਰਟੀ ਹੁੰਦੀ ਡੀ ਜੇ ਵਾਲੇ ਦਾ ਨੁਕਸਾਨ ਹੁੰਦਾ ਕੀ ਅੱਜ ਸਿਮਰ ਇਹ ਆਰਗੇਨਾਈਜ਼ਰ ਦਾ ਕਿਸੇ ਦਾ ਨੁਕਸਾਨ ਭਰ ਸਕਦੀ ਸੀ ਉਹ ਕਹਿੰਦੀ ਇਹ ਨਾ ਹੁੰਦੇ ਤਾਂ ਮੈਂ ਬਹੁਤ ਕੁਝ ਕਰ ਦਿੰਦੀ ਕਰ ਤਾਂ ਆਡੀਅੰਸ ਵੀ ਬਹੁਤ ਕੁਝ ਸਕਦੀ ਸੀ ਜੀ ਉਹ ਪੀਤੀ ਤਾਂ ਉਹਨਾਂ ਨੇ ਵੀ ਹੋਈ ਸੀ ਨਾ ਦਾਰੂ ਜੀ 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 ਇਲੰਦ ਦੇ ਵਿੱਚ ਬਕਾਇਦਾ ਕੈਮਰਾ ਲੱਗਿਆ ਵੀਡੀਓ ਬਣਦੀ ਆ ਉਹਦੇ ਵਿੱਚ ਦੇਖ ਕੇ ਉਹਦੇ ਨਾਲ ਕਾਰਵਾਈ ਕੀਤੀ ਜਾਵੇ ਜੇ ਸਿਮਰ ਰਹੀ ਆ ਤੇ ਸਿਮਰ ਦੇ ਨਾਲ ਕੀਤੀ ਜਾਵੇ 100 ਕੁੜੀਆਂ ਸਾਡੇ ਨਾਲ ਕੰਮ ਤੇ ਜਾਂਦੀ ਸਾਡੇ ਅਸੀਂ ਤਾਂ ਇਹ ਤੁਹਾਨੂੰ ਲੈ ਕੇ ਹੀ ਨਹੀਂ ਜਾਂਦੇ ਜੀ ਆ ਦੋ ਫਖਸਮੇ ਤੇ ਪਤਾ ਨਹੀਂ ਕਿ ਮਰੇਗੇ ਪਹਿਲੇ ਤੇ ਕੰਮ ਓਕੇ ਕੀਤਾ ਦੂਜੇ ਦਿਨ ਜਲੂਸ ਕੱਢਤਾ ਮੈਨੂੰ 20 ਸਾਲ ਹੋ ਗਏ ਜੀ ਮੈਨੂੰ ਪੈਸੇ ਕਾੜ ਦੀ ਲੋੜ ਨਹੀਂ ਐ ਮੈਂ ਸਭ ਕੁਝ ਇਸ ਲਾਈਨ ਤੋਂ ਕਮਾਇਆ ਹੈ ਦੇਖੋ ਜਿਹੜੀ ਸਾਨੂੰ ਅੱਖਾਂ ਮੋਗੇ ਉਸ ਟਾਈਮ ਦੀ ਸੀ ਆ ਉਸ ਟਾਈਮ ਸਿਮਰ ਗਲਤ ਦੀ ਸੀ ਆ ਅਸੀਂ ਸਿਮਰ ਦੇ ਬਲ ਖਿਲਾਫ ਆ ਜੇ ਉਹ ਕਹਨੇ ਸਹੀ ਹੁੰਦੀ ਨਾ ਅਸੀਂ ਖੁਦ ਖੜ ਕੇ ਉਹਦੇ ਤੇ ਮੁੰਡੇ ਤੇ ਪਰਚਾ ਕਰਾਉਂਦੇ ਅੱਜ ਦੀ ਗੱਲ ਕਹਿੰਦੇ ਆ ਵੀ ਜੇ ਉਹ ਖੁਦ ਸਹੀ ਹੁੰਦੀ ਅੱਭੀ ਵੀ ਦੇਖ ਰਹੇ ਹਾਂ ਤੁਸੀਂ ਮੈਂ ਇਸ਼ਾ ਜਿੱਕਰ ਗੱਲ ਕਰੀਏ ਤਾਂ ਜਿਹੜੀ ਲੜਕੀ ਐ ਸਿਮਰ ਸੰਦੂਸ ਦੀਆਂ ਵੀਡੀਓਜ਼ ਨੇ ਕਾਫੀ ਵਾਇਰਲ ਹੋ ਰਹੀਆਂ ਉਹਦੇ ਵੱਲੋਂ ਲਗਾਤਾਰ ਇੰਟਰਵਿਊਜ਼ ਦਿੱਤੇ ਜਾ ਰਹੇ ਨੇ ਜਿਸ ਸੇ ਕਰਕੇ ਦੂਸਰੀ ਪਾਰਟੀ ਐ ਜਿਹੜੀ ਕਿ ਉਹ ਵੀ ਕੈਮਰੇ ਦੇ ਸਾਹਮਣੇ ਆਈ ਐ ਜਿਸ ਤੇ ਉਹਦੇ ਵੱਲੋਂ ਸਿਮਰ ਸੰਤੂ ਦੇ ਵੱਲੋਂ ਇਲਜ਼ਾਮ ਨੇ ਜਿਹੜੇ ਕਿ ਲਗਾਏ ਜਾ ਰਹੇ ਨੇ ਤੇ ਆਰਗੇਨਾਈਜ਼ਰ ਨੇ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਿੰਨਾਂ ਨੂੰ ਕਿਹਾ ਜਾ ਰਿਹਾ ਸੀ ਸਰ ਕਿਹਾ ਜਾ ਰਿਹਾ ਸੀ ਉਹਦੇ ਵੱਲੋਂ ਕਿ ਇਹ ਕਿਹੜੇ ਪ੍ਰਧਾਨ ਨੇ ਕਿੱਥੋਂ ਦੇ ਪ੍ਰਧਾਨ ਨੇ ਮੈਂ ਤਾਂ ਪ੍ਰਧਾਨ ਦੇਖੇ ਨਹੀਂ ਬਿਲਕੁਲ ਬਿਲਕੁਲ ਤੇ ਕੀ ਇਹਦੇ ਕੋਲ ਮੋਬਾਈਲ ਨਹੀਂ ਸੀਗਾ ਉਸ ਟਾਈਮ ਗੱਲ ਉਸ ਟਾਈਮ ਕਾਲ ਨਹੀਂ ਕਰ ਸਕਦੀ ਸੀ ਪੁਲਿਸ ਨੂੰ ਰਾਤ ਨੂੰ ਜਾ ਕੇ ਰਿਪੋਰਟ ਲਕਾਈਏ ਜੀ ਠੀਕ ਹੈ ਉਸ ਟਾਈਮ ਇਹਦੇ ਕੋਲ ਮੋਬਾਈਲ ਹੈ ਨਹੀਂ ਸੀਗਾ ਉਦੋਂ ਕਾਲ ਕਰਦੀ ਨਾਲ ਹੀ ਪੁਲਿਸ ਆਉਂਦੀ ਹੈ ਅੱਜਕੱਲ ਠੀਕ ਹੈ ਜੀ ਤੇ ਫਿਰ ਕਹਿੰਦੀ ਹੈ ਮੈਂ ਕਿਉਂਕਿ ਗਲਤੀ ਇਹਦੀ ਹੈ ਇਹਨੇ ਸਟਾਰਟਿੰਗ ਕੀਤੀ ਹੈ ਇਹਨੇ ਗਾਲਾਂ ਕੱਢੀਆਂ ਉਪਰੋਂ ਠੀਕ ਹੈ ਮਾਈਕ ਦੇ ਵਿੱਚ ਬੋਲਿਆ ਉਹਨਾਂ ਨੂੰ ਚੰਗਣ ਲੱਗਿਆ ਉਹ ਕਹਿੰਦੇ ਇਹਨੂੰ ਭੇਜ ਦਿਓ ਤੇ ਜੇ ਇਹਨੂੰ ਜਾਣਾ ਨਹੀਂ ਚਾਹੀਦਾ ਸੀ ਬਿਨਾਂ ਗੱਲ ਤੋਂ ਗਾਲਾਂ ਕਿਉਂ ਕੱਢੂਗੀ ਪਹਿਲਾਂ ਤਾਂ ਇਹ ਦੱਸੋ ਤੇ ਕੋ ਗਾਲਾਂ ਪਤਾ ਨਹੀਂ ਹੁਣ ਇਹਨੂੰ ਕੀ ਹੋਇਆ ਚੱਲਦਾ ਫੰਕਸ਼ਨ ਚੱਲ ਰਿਹਾ ਸੀਗਾ ਫੰਕਸ਼ਨ ਚੱਲਦਾ ਸੌਂਗ ਦੇ ਉੱਪਰ ਇਹਨੂੰ ਪਤਾ ਨਹੀਂ ਕੀ ਲੱਗਿਆ ਨੇ ਮਾਈਕ ਫੜ ਕੇ ਗਾਣਾ ਕੱਢਣ ਲੱਗ ਗਿਆ ਬੋਲਣ ਲੱਗ ਗਿਆ ਪਹਿਲਾਂ ਬੋਲੀ ਉਸ ਤੋਂ ਬਾਅਦ ਬੋਲੀ ਕੀ ਕੀ ਬੋਲੀ ਕੀ ਜਿਹੜੇ ਇਹਦੇ ਵਿੱਚ ਕਾਫੀ ਕੁਝ ਬੋਲਿਆ ਸੀਗਾ ਹਾਂਜੀ ਤੇ ਉਹ ਉਹਨਾਂ ਨੂੰ ਚੰਗਾ ਲੱਗਿਆ ਉਹ ਕਹਿੰਦੇ ਵੀ ਇਹ ਕੁੜੀ ਨੂੰ ਤੁਸੀਂ ਭੇਜ ਦਿਓ ਠੀਕ ਹੈ ਜੀ ਇਹਨੂੰ ਉੱਥੇ ਜਾਣਾ ਇਹਨੂੰ ਪੇਮੈਂਟ ਦਿੱਤੀ ਹੋਈ ਸੀਗੀ ਇਹਨੂੰ ਉੱਥੇ ਜਾਣਾ ਚਾਹੀਦਾ ਸੀਗਾ ਇਹ ਗਈ ਨਹੀਂ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਇਹ ਲਾਸਟ ਤੱਕ ਉੱਥੇ ਮਤਲਬ ਪੰਜ ਫੰਕਸ਼ਨ ਵੀ ਖਤਮ ਹੋ ਗਿਆ ਸੀਗਾ ਉਦੋਂ ਵੀ ਉੱਥੇ ਹੀ ਸੀ ਸਾਡੇ ਕੋਲ ਮਾਹਰ ਜੀ ਠੀਕ ਹੈ ਜੀ ਇਹਨੂੰ ਇਹਨੇ ਪੇਮੈਂਟ ਇਹਨੂੰ ਪੇਮੈਂਟ ਦਿੱਤੀ ਸੀ ਜਿਹੜੀ ਉਹ ਕਿਸੇ ਨੂੰ ਦੇ ਕੇ ਭੁੱਲ ਗਈ ਐ ਜੀ ਇਸ ਨੂੰ ਇਹਨੂੰ ਇਹਦੀ ਯਾਦ ਨਹੀਂ ਸੀਗਾ ਮੇਰੇ ਆ ਵੀ ਪੇਮੈਂਟ ਮੈਂ ਕਿੰਨ ਦਿੱਤੀ ਆ ਉਹ ਪੇਮੈਂਟ ਵੀ ਅਸੀਂ ਇਹਦੀ ਕਿਸੇ ਬੰਦੇ ਸਾਡੇ ਇੱਕ ਭੰਗੜੇ ਮੁੰਡਾ ਸੀਗਾ ਉਹਨੇ ਉਹਨੂੰ ਪਤਾ ਲੱਗਿਆ ਵੀ ਕਿਸੇ ਵੇਟਰ ਕੋਲ ਇਹਨੇ ਪੇਮੈਂਟ ਦੇਤੀ ਉਹ ਪੇਮੈਂਟ ਵੀ ਇਹਨੂੰ ਲੈ ਕੇ ਦਿੱਤੀ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿਸੇ ਦਾ ਵਿਆਹ ਵਾਲਾ ਫੰਕਸ਼ਨ ਚੱਲਦਾ ਪਿਆ ਵਾ ਹਨਾ ਤੇ ਵਿਆਹ ਦੇ ਫੰਕਸ਼ਨ ਦੇ ਵਿੱਚ ਕੁੜੀ ਬਿਨਾਂ ਗੱਲ ਤੋਂ ਮਾਈਕ ਫੜ ਕੇ ਗਾਲ੍ਹਾਂ ਕੱਢੂਗੀ ਕਿਉਂ ਜਦਕਿ ਇੱਕ ਜਿਹੜੀ ਵੀਡੀਓ ਸਾਹਮਣੇ ਆ ਰਹੀ ਆ ਉਹਦੇ ਵਿੱਚ ਉਹ ਲੜਕੀ ਆ ਕੇ ਕਹਿ ਰਹੀ ਆ ਉਹ ਤਾਂ ਇਹਨੇ ਕਿਹਾ ਠੀਕ ਹੈ ਉਹ ਇਹਨੇ ਕਿਹਾ ਪਰ ਉਸ ਤੋਂ ਪਹਿਲਾਂ ਕਾਪੀ ਕੁਝ ਬੋਲ ਗਈ ਨਾ ਉਹ ਤਾਂ 10 ਸਾਈਂ ਗੋਲੀ ਕਿਉਂ ਕੋਈ ਤਾਂ ਰੀਜ਼ਨ ਹੋਗਾ ਨਾ ਅੱਗੇ ਕਿਸੇ ਨੇ ਕੁਝ ਕਿਹਾ ਹੋਗਾ ਬਿਲਾ ਦਾਲ ਤੋ ਤਾਂ ਜਾ ਕੇ ਬੋਲੀ ਨਹੀਂ ਹੋਗੀ ਨਹੀਂ ਇਹਦੇ ਵਿੱਚ ਨਾ ਪਤਾ ਨਹੀਂ ਕੀ ਐਨੂੰ ਇਹ ਸਮਝਦੀ ਮੈਂ ਪਤਾ ਨਹੀਂ ਕੀ ਚੀਜ਼ ਗਾਣਾ ਚੱਲਿਆ ਮਤਲਬ ਇਹ ਸੋਚ ਕੇ ਵੀ ਇਹ ਸੋਚ ਕੇ ਵੀ ਹਾਂਜੀ ਗਾਣਾ ਚੱਲਿਆ ਸੀ ਕਿ ਗਾਣਾ ਬਾ ਕੋਈ ਸੌਂਗ ਵੀ ਜੱਟਾਂ ਦੇ ਮੁੰਡੇ ਪੱਟ ਲੈਣਗੇ ਬੱਤ ਕੇ ਰਹੀਂ ਇਦਾਂ ਕਰਕੇ ਉਹ ਗਾਣਾ ਚੱਲ ਰਿਹਾ ਸੀ ਉਹ ਮਾਈਕ ਫੜਿਆ ਪਹਿਲਾਂ ਕੁਕ ਮਾਰਦੀ ਸੀ ਵੀਰ ਉਹਨੂੰ ਮਾਈਕ ਫੜ ਕੇ ਕਹਿੰਦੀ ਵੀ ਐਵੇਂ ਕਿਵੇਂ ਪੱਟ ਲੂੰਗਾ ਮੈਂ ਵੀ ਸੰਧੂਆਂ ਦੀ ਕੁੜੀਆਂ ਜੇ ਉਹ ਫਲਾਨਾ ਹਾਂ ਜੀ ਗੱਲਾਂ ਤਾਂ ਨਹੀਂ ਗੱਡੀਆਂ ਆਹ ਗੱਲ ਕਹਿੰਦਾ ਗੱਲਾਂ ਗੱਡੀਆਂ ਨੇ ਕੀ ਗੱਲ ਤੁਹਾਡੀ ਮਾਵਾ ਭੈਣਾਂ ਨਹੀਂ ਆਈਆਂ ਉਹਨਾਂ ਦੀ ਮਾਵਾ ਭੈਣਾਂ ਨਾਲ ਆਈਆਂ ਨੇ ਇੱਕ ਉਹ ਗਾਣਾ ਚੱਲ ਰਿਹਾ ਨਾਰਮਲੀ ਨੱਚ ਰਹੇ ਨੇ ਉਹ ਜੀ ਉਹ ਇੰਜੋਏ ਕਰ ਰਹੇ ਨੇ ਆਪਣਾ ਉਹ ਗਾਣੇ ਤੇ ਇੰਜੋਏ ਕਰ ਰਹੇ ਤੂੰ ਉਹ ਤਾਂ ਕੁਝ ਨਹੀਂ ਕਹਿ ਰਹੇ ਉਹ ਕਹਿੰਦੀ ਮੈਨੂੰ ਖਾ ਹੇ ਨੀਚੇ ਖੜੇ ਹੋ ਕੇ ਕਹਿ ਰਹੇ ਸੀਗੇ ਕਿ ਸਾਡੇ ਨਾਲ ਥੱਲੇ ਆ ਕੇ ਨੱਚ ਕਹਿੰਦੀ ਮੈਂ ਬੱਚਿਆਂ ਦੇ ਨਾਲ ਨੱਚ ਜੀ ਐਂ ਜੀ ਕੋਈ ਗੱਲ ਨਹੀਂ ਉਹ ਆਪਣੀ ਫੈਮਲੀ ਨਾਲ ਆਏ ਨੇ ਇਸ਼ਾਰੇ ਕਰ ਰਹੇ ਸੀਗੇ ਇੱਕ ਇਹੀ ਰਹਿ ਗਈ ਸੀ ਉੱਥੇ ਹੋਰ ਵੀ ਪੰਜ ਕੁੜੀਆਂ ਸੀ ਉਹਨਾਂ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਵੀ ਥੱਲੇ ਆ ਕੇ ਨੱਚ ਜੀ ਕੱਲੀ ਇਹੀ ਕੁ ਜੀ ਹਾਂਜੀ ਜੀ ਤੇ ਉਹਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਹਿੰਦੀ ਆਰਗੇਨਾਈਜ਼ਰ ਨੇ ਸਾਨੂੰ ਲੈ ਕੇ ਜਾਂਦੇ ਨੇ ਮੇਰੀ ਸੇਫਟੀ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਕਹਿੰਦੀ ਆਰਗੇਨਾਈਜ਼ਰ ਸੇਫਟੀ ਦਾ ਧਿਆਨ ਨਹੀਂ ਰੱਖਦੇ ਤੇ ਕੀ ਕਹੋਗੇ ਦੇਖੋ ਇਹ 5:30 ਵਜੇ ਤੋਂ ਉੱਥੇ ਸੀਗੀ ਠੀਕ ਹੈ ਜੀ ਤੇ ਉਹ ਇਹਨੂੰ ਕੋਈ ਪ੍ਰੋਬਲਮ ਆਈ ਦੱਸੋ ਜਿਹਨੂੰ ਕੋਈ ਪ੍ਰੋਬਲਮਾਂ ਦੀ ਕਾਲ ਕਰਦੀ ਹੈ ਅਸੀਂ ਸਾਰੇ ਨਾਲ ਸੀ ਇਹਦੇ ਅਸੀਂ ਇਹਨੂੰ ਗਿਆ ਪਾਰਟੀ ਨੇ ਵੀ ਪਿੱਛੋਂ ਮੁੰਡੇ ਆਏ ਉਹ ਕਹਿੰਦੇ ਵੀ ਭੈਣੇ ਤੂੰ ਚੱਲ ਜਾ ਤੇ ਸਾਡਾ ਫੰਕਸ਼ਨ ਖਰਾਬ ਨਾ ਕਰ ਵੀ ਫੈਮਿਲੀ ਬੈਠੀ ਆ ਸਾਰੇ ਸਾਡਾ ਫੰਕਸ਼ਨ ਖਰਾਬ ਨਾ ਕਰ ਇਹ ਇਹਨੂੰ ਉੱਥੇ ਜਾਣਾ ਚਾਹੀਦਾ ਸੀਗਾ ਇਹ ਗਈ ਨਹੀਂ ਫੇਰ ਵੀ ਦੇਖੋ ਜਦੋਂ ਇਹਨੂੰ ਕੋਈ ਇਦਾਂ ਦੀ ਪ੍ਰੋਬਲਮ ਲੱਗੀ ਹੈ ਇਹਨੇ ਕਿਹਾ ਬਾਹਾਂ ਫੜ ਲਈ ਕਿਸੇ ਨੇ ਦੀ ਕੋਈ ਬਾਹ ਨਹੀਂ ਫੜੀ ਨਾ ਕੋਈ ਬੰਦਾ ਸਟੇਜ ਦੇ ਉੱਪਰ ਆਇਆ ਇਹ ਬਿਲਕੁਲ ਝੂਠ ਬੋਲ ਰਹੀ ਹੈ ਥੱਲੇ ਜਾਣੋ ਅਸੇ ਕਿਸੇ ਨੇ ਨਹੀਂ ਕਿਹਾ ਇਹਨੂੰ ਸਿਰਫ ਸਟੇਜ ਤੋਂ ਆਊਟ ਹੋਣ ਵਾਸਤੇ ਗੰਦੀ ਕੇ ਮਰ ਲੜਕੀਆਂ ਨੇ ਗਾਣਾ ਕੱਢੀਆਂ ਇਹਨੂੰ ਨਾਲ ਇਹਦੇ ਤੇ ਗਲਾਸ ਦੇ ਨਾਲ ਵਾਰ ਵੀ ਕੀਤਾ ਗਿਆ ਪਣੇ ਦੇਖੋ ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਆ ਇਹਨੇ ਇੱਕ ਗੱਲ ਕਹਿਣੀ ਚਾਹੁੰਦਾ ਜਿਹੜਾ ਵੀ ਇਹਨੇ ਰੇਂਜਰਾਂ ਬਾਰੇ ਬੋਲੇ ਆ ਨਾ ਵੀ ਰੇਂਜਰ ਸਾਡੀ ਸੇਫਟੀ ਨਹੀਂ ਕਰਦੇ ਪਣੇ ਰੇਂਜਰ ਆਪ ਲੈ ਕੇ ਜਾਂਦੇ ਆ ਕੰਮ ਤੇ ਠੀਕ ਆ ਜੀ 25 25 30 30000 ਰੁਪਿਆ ਪੇਮੈਂਟਾਂ ਭਰਦੇ ਆ ਤੇ ਇਸ ਹੰਤ ਤੱਕ ਅਰੇ ਦੇਖੋ ਰੇਂਜਰ ਨੂੰ ਕਦੇ ਇਹਨਾਂ ਨੇ ਪੁੱਛਿਆ ਵੀ ਤੁਹਾਡੇ ਕਦੇ ਤੁਸੀਂ ਕਿੱਦਾਂ ਪਾਰਟੀ ਨੂੰ ਸਾਂਭਦੇ ਆ ਤੁਹਾਡਾ ਕਿੱਦਾਂ ਤੁਹਾਨੂੰ ਕੀ ਕੋਈ ਬਚਦਾ ਕਦੇ ਨਹੀਂ ਠੀਕ ਆ ਇਹ ਜੋ ਇਹ ਗੱਲ ਵੀ ਮੈਨੂੰ ਪਤਾ ਲੱਗੀ ਹੈ ਵੀ ਇਹ ਕਹਿੰਦੀ ਹੈ ਵੀ ਇਹ ਕੋਈ ਗਰੂਪ ਆ ਕੇ ਇਹ ਨਾ ਚੱਲਣਾ ਬਣੇ ਦੇਖੋ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ ਠੀਕ ਆ ਇਹ ਵੀ ਸਾਡੇ ਪਰਿਵਾਰ ਆ ਭੈਣਾ ਗੀ ਆ ਅਸੀਂ ਇਹਨਾਂ ਤੋਂ ਬਿਨਾ ਵੀ ਕੰਮ ਨਹੀਂ ਕਰ ਸਕਦੇ ਜੇ ਰੇਂਜਰ ਕੰਮ ਫੜਦੇ ਆ ਤਾਂ ਹੀ ਇਹਨਾਂ ਨੂੰ ਕੰਮ ਦਿੰਦੇ ਆ ਤਾਂ ਹੀ ਕੰਮ ਚੱਲਦਾ ਤੇ ਤਾਂ ਹੀ 25-25000 ਰੁਪਏ ਪੇਮੈਂਟ ਆ ਦੇ ਸਕਦੇ ਆ ਜੀ ਜੀ ਉੱਥੇ ਤੁਸੀਂ ਮੌਜੂਦ ਸੀਗੇ ਜਦੋਂ ਕੋਈ ਨਹੀਂ ਬਣੇ ਮੈਂ ਮੈਂ ਮੌਜੂਦ ਨਹੀਂ ਸੀਗਾ ਮੈਂ ਤਾਂ ਪੰਜਾਬ ਦਾ ਪ੍ਰੈਜ਼ੀਡੈਂਟ ਸੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਲੜਕੀ ਬਿਨਾਂ ਗੱਲ ਤੋਂ ਗਾਲਾਂ ਕੱਢਣ ਲੱਗ ਜੂਗੀ ਭਣੇ ਦੇਖੋ ਕੋਈ ਨਾ ਕੋਈ ਗਲਤ ਹੋਈਏ ਤਾਂ ਮੈਂ ਵੀ ਦੋਰੇ ਦੋਰੇ ਪੈਂਦੇ ਆ ਕਿ ਗਾਣਾ ਸੁਣ ਕੇ ਗਾਲਾਂ ਕੱਢਣ ਲੱਗ ਜਾਈਏ ਕਈ ਗੱਲ ਕਹਿੰਦਾ ਨਹੀਂ ਭਣੇ ਵੀ ਉਹਨੂੰ ਦੋਰੇ ਪੈਂਦੇ ਆ ਠੀਕ ਆ ਕੋਈ ਨਾ ਕੋਈ ਗਲਤ ਹੋਈ ਹੈ ਨਾ ਪਾਰਟੀ ਨਾਲ ਕੋਈ ਨਾ ਕੋਈ ਗਲਤ ਆ ਦੇਖੋ ਬਹੁਤ ਤਰ੍ਹਾਂ ਦੀ ਚਾਂਸ ਹੋ ਜਾਂਦੇ ਆ ਪਰ ਕਿ ਜਿਵੇਂ ਹੁਣ ਆਪਾਂ ਸਾਰੇ ਜਣੇ ਖੜੇ ਆ ਕੋਈ ਵੀ ਕੁੜੀ ਗਾਲਾਂ ਕੱਢਣ ਲੱਗ ਜੂਗੀ ਬਿਨਾਂ ਗੱਲ ਤੋਂ ਭਣੇ ਕੋਈ ਨਾ ਕੋਈ ਗਲਤ ਹੁੰਦੀ ਹੈ ਨਾ ਦੋਨੋਂ ਦੱਸ ਇਹ ਗੱਲ ਸਾਰੇ ਜਾਣੇ ਉੱਤੇ ਕਹਿ ਰਹੇ ਆ ਵੀ ਉਹਨੇ ਡਰਿੰਕ ਕੀਤੀ ਹੋਈ ਸੀ ਸਾਨੂੰ ਇਹ ਤਾਂ ਪਤਾ ਪੈਣਾ ਡਰਿੰਕ ਦੇ ਵਿੱਚ ਇਨਸਾਨ ਨੂੰ ਨਹੀਂ ਉਹ ਕਹਿੰਦੀ ਮੈਂ ਕਦੀ ਕੰਮ ਦੇ ਟਾਈਮ ਤੇ ਡਰਿੰਕ ਨਹੀਂ ਕਰਦੀ ਇਹ ਤਾਂ ਦੇਖੋ ਜੀ ਸਾਰਿਆਂ ਨੂੰ ਪਤਾ ਤਾਂ ਕਹਿਣ ਦੀ ਗੱਲ ਹੈ ਨਹੀਂ ਵੀ ਉਹ ਡਰਿੰਕ ਨਹੀਂ ਕਰਦੀ ਇਹ ਤਾਂ ਤੁਸੀਂ ਅੱਜ ਵੀ ਉਹਨੂੰ ਕਰ کہہ ਸਕਦੇ ਆ ਵੀ ਆਪਣੇ ਚੈੱਕ ਕਰਾ ਲਓ ਦਾਰੂ ਠੀਕ ਆ 48 ਘੰਟੇ ਦੇ ਵਿੱਚ ਵਿੱਚ ਆ ਜਾਂਦੀ ਆ ਜਦ ਸਾਰਿਆਂ ਨੂੰ ਪਤਾ ਫਿਰ ਸਾਰਿਆਂ ਨੂੰ ਲੈ ਕੇ ਕਿਉਂ ਜਾਂਦੇ ਆ ਨਹੀਂ ਨਹੀਂ ਲੈ ਕੇ ਤਾਂ ਦੇਖੋ ਸਾਨੂੰ ਪਾਰਟੀਆਂ ਜਦੋਂ ਬੁੱਕ ਕਰਾਉਂਦੀਆਂ ਨਾ ਇੰਸਟਾਗ੍ਰਾਮ ਤੇ ਇਹਨਾਂ ਦਾ ਨਾਮ ਬਣਿਆ ਹੋਇਆ ਠੀਕ ਆ ਜੇ ਅਸੀਂ ਦੇਖੋ ਐਡਾ ਕੋਈ ਵੀ ਓਰੇਂਜਰ ਬੇਗੂਫ ਨਹੀਂ ਹੈਗਾ ਜਿਉਂ ਨੇ ਇੱਕ ਗੱਲ ਹੋਰ ਵੀ ਗਈ ਆ ਵੀ ਇਹ 2-2 ਲੱਖ ਰੁਪਈਆ ਲੈ ਲੈਂਦੇ ਆ ਤੇ ਸਾਨੂੰ ਥੋੜੇ ਥੋੜੇ ਪੈਸੇ ਦਿੰਦੇ ਆ ਠੀਕ ਆ ਤੇ ਤੁਸੀਂ ਇਹ ਗੱਲ ਲਾ ਲੋ ਵੀ 2 ਲੱਖ ਰੁਪਈਆ ਕਿਹੜਾ ਰੇਂਜਰ ਅੱਜ ਦੇ ਟਾਈਮ 'ਚ ਦਿੰਦਾ ਤਾਂ ਠੀਕ ਆ ਸਾਨੂੰ ਪਤਾ ਪੈਣਾ ਹੈ ਅਸੀਂ ਕਿੱਦਾਂ ਕਿੱਦਾਂ ਇਹਨਾਂ ਨੂੰ ਪੈਸੇ ਪੇਮੈਂਟ ਆ ਦਿੰਨੇ ਆ 25 25 30 30 ਹਜ਼ਾਰ ਇੰਸਟਾਗ੍ਰਾਮ ਤੇ ਵੀ ਸੂਰੀਆਂ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੂੰ ਗਈ ਬਿੱਟੂ ਭਾਈ ਨੇ ਇਹਨੂੰ ਕਹਿਦਾ ਗਿਆ ਵੀ ਆਪਾਂ ਨੂੰ ਸਿਮਰ ਚਾਹੀਦੀ ਆ ਪਾਰਟੀ ਲਈ ਤੁਹਾਡੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਮਤਲਬ ਪਾਰਟੀ ਨੂੰ ਕੁੜੀ ਪਸੰਦ ਨਹੀਂ ਆਏਗੀ ਤੇ ਉਹ ਗੱਲ ਸਿਮਰ ਆ ਜਿਹੜੀ ਦਿਲ ਤੇ ਲੈ ਗਈ ਕਿਦਾਂ ਜੀ ਕਿਹਨੇ ਇਹ ਗੱਲ ਬਿਲਕੁਲ ਨਹੀਂ ਕਹੀ ਜੀ ਕਿਸੇ ਨੇ ਠੀਕ ਹੈ ਵੀ ਉਹ ਦਿਲ ਤੇ ਲੈ ਗਈ ਵੀ ਜਾਂ ਕੋਈ ਗੱਲਬਾਤ ਹੋਈ ਆ ਇਹਨੇ ਜਦੋਂ ਕੋਈ ਵੀ ਆਰਗੇਨਾਈਜ਼ਰ ਦੇਖੋ ਆਪਾਂ ਕੰਮ ਕਰਦੇ ਆ ਪੈਸੇ ਲਈ ਕੋਈ ਵੀ ਆਰਗੇਨਾਈਜ਼ਰ ਇਹ ਗੱਲ ਕਹਿੰਦਾ ਵੀ ਭਾਈ ਪਾ ਫੜ ਆਪਣੀ ਪੇਮੈਂਟ ਤੇ ਤੂੰ ਜਾ ਠੀਕ ਹੈ ਤੇ ਉਹਨੂੰ ਆ ਜਾਣਾ ਚਾਹੀਦਾ ਸੀ ਇਹ ਲੜਾਈ ਨਾ ਹੁੰਦੀ ਨਾ ਜੇ ਦੇਖੋ ਉਹਦਾ ਪਾਰਟੀ ਬਹੁਤ ਵਧੀਆ ਸੀ ਸਾਨੂੰ ਪਤਾ ਸਾਨੂੰ ਕਿਦਾਂ ਦੇ ਚਾਂਸ ਚੱਲਣੇ ਵੀ ਪੈਂਦੇ ਆ ਜੇ ਕੱਲ ਨੂੰ ਕੋਈ ਓਦਾਂ ਦੀ ਪਾਰਟੀ ਹੁੰਦੀ ਡੀ ਜੇ ਵਾਲੇ ਦਾ ਨੁਕਸਾਨ ਹੁੰਦਾ ਕੀ ਅੱਜ ਸਿਮਰ ਇਹ ਆਰਗੇਨਾਈਜ਼ਰ ਦਾ ਕਿਸੇ ਦਾ ਨੁਕਸਾਨ ਭਰ ਸਕਦੀ ਸੀ ਲੱਖਾਂ ਦਾ ਮਾਲ ਲੱਗਿਆ ਸੀ ਉੱਥੇ ਭਰ ਸਕਦੀ ਸੀ ਨਹੀਂ ਨਹੀਂ ਮੇਰੀ ਕੋਈ ਸੈਲਫ ਰਿਸਪੈਕਟ ਨਹੀਂ ਮੇਰੇ ਲਈ ਕੋਈ ਖੜਾ ਨਹੀਂ ਮੇਰੀ ਕੋਈ ਇੱਜ਼ਤ ਨਹੀਂ ਬਿਲਕੁਲ ਇਹ ਖਰਚ ਕਰ ਸਕਦੀ ਹੈ ਜੀ ਇੱਕ ਸੇ 10 ਸਕਿੰਟ ਦੀ ਵੀਡੀਓ ਦੇ ਵਿੱਚ ਲਾਡੀ ਗੱਲ ਉਹਨੂੰ ਘੇਰ ਕੇ ਲਿਆ ਰਹੇ ਉਸ ਟਾਈਮ ਮੁੰਡੇ ਮੂਰੇ ਆ ਕੁੜੀਆਂ ਖੜੀਆਂ ਬਿੱਟੂ ਜੀ ਉਸ ਟਾਈਮ ਮੂਰੇ ਆ ਪਣੇ ਉਹ ਰੇਂਜਰੀ ਆ ਜਿਹੜੇ ਉਹਦੇ ਅੱਗੇ ਹੋ ਰਹੇ ਆ ਰੇਂਜਰੀ ਆ ਨਾ ਇੱਕ ਪਾਰਟੀ ਵਾਲੀ ਆ ਜਿਹੜਾ ਉਹਨੂੰ ਫੜ ਫੜ ਕੇ ਅੰਦਰ ਲਿਆ ਰਿਆ ਜੀ ਠੀਕ ਹੈ ਜੀ ਜੋ ਕਹਿੰਦੀ ਹੈ ਵੀ ਮੈਨੂੰ ਮੇਰੇ ਨਾਲ ਉਹਨਾਂ ਨੂੰ ਖੜਨਾ ਚਾਹੀਦਾ ਸੀ ਜਦੋਂ ਮੇਰੇ ਨਾਲ ਗਾਲੀ-ਗਲੋਚ ਹੋ ਰਹੀ ਸੀ ਮੇਰੇ ਤੇ ਉਹਨਾਂ ਨੇ ਅਟੈਕ ਕੀਤਾ ਉਦੋਂ ਖੜਨਾ ਚਾਹੀਦਾ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਸੀ ਖੜਨਾ ਸੀ ਨਾਲ ਇਹਨਾਂ ਨੇ ਕਿਹਾ ਇਹਨਾਂ ਨੇ ਉਸ ਟਾਈਮ ਇੰਨੀ ਗੱਲ ਕਹੀ ਆ ਕਿ ਇਹ ਸਾਨੂੰ ਹਲੇ ਉਹਨਾਂ ਤੋਂ ਪੈਸੇ ਨਹੀਂ ਮਿਲੇਗੇ ਤੈਨੂੰ ਸਟੇਜ ਤੇ ਜਾਣਾ ਪੈਣਾ ਮੈਨੂੰ ਇਹ ਗੱਲ ਦੱਸੋ ਉਹ ਕਹਿੰਦਾ ਇਹ ਸਾਬਤ ਕਰ ਦਵੇ ਵੀ ਉਹ ਪਾਰਟੀ ਵਾਲਾ ਆਰਗੇਨਾਈਜ਼ਰ ਨੇ ਉਹਨੂੰ ਇਹ ਗੱਲ ਕਹੀ ਹੋਵੇ ਵੀ ਮੈਨੂੰ ਪੇਮੈਂਟ ਨਹੀਂ ਮਿਲੀ ਉਹਨੂੰ ਪੇਮੈਂਟ ਪਹਿਲਾਂ ਦੇਦੀ ਉਹ ਕਿਸੇ ਨੂੰ ਦੇ ਕੇ ਇਹ ਅਸੀਂ ਸਾਬਤ ਕਰ ਸਕਦੇ ਹਾਂ ਸਾਡੇ ਪੰਗੜੇ ਵਾਲੇ ਮੁੰਡੇ ਹ ਨੇ ਮੇਰ ਦੱਸਿਆ ਵੀ ਤੇਰੀ ਕੇਸ ਕੋਲੇ ਪੈਸੇ ਆ ਉਹਨੂੰ ਤਾਂ ਪਤਾ ਲੱਗ ਗਿਆ ਵੀ ਮੇਰੀ ਪੇਮੈਂਟ ਇਹਦੇ ਕੋਲੇ ਆਪ ਜਦੋਂ ਪੇਮੈਂਟ ਹੀ ਮਿਲ ਗਈ ਆਰਗੇਨਾਈਜ਼ਰ ਨੂੰ ਪੇਮੈਂਟ ਮਿਲੇ ਨਾ ਮਿਲੇ ਕਲਾਕਾਰ ਨੂੰ ਤਾਂ ਪੇਮੈਂਟ ਮਿਲ ਗਈ ਨਾ ਇਹਨੇ ਫਿਰ ਉਹ ਬਾਰ-ਬਾਰ ਪਾਰਟੀ ਅੰਦਰ ਆ ਰਹੀ ਆ ਵੀ ਭੈਣੀ ਤੁਸੀਂ ਚਲੇ ਜਾਓ ਕਿਉਂਕਿ ਸਾਡਾ ਫੰਕਸ਼ਨ ਖਰਾਬ ਹੋ ਰਿਹਾ ਤੇ ਇਹਨੂੰ ਆ ਜਾਣਾ ਚਾਹੀਦਾ ਸੀ ਠੀਕ ਹੈ ਨਾ ਕਿੰਨੇ ਵਜੇ ਗਈ ਆ ਸੀਮਰ ਫੰਕਸ਼ਨ ਕਿੰਨੇ ਵਜੇ ਖਤਮ ਹੋਇਆ ਫੰਕਸ਼ਨ ਕੋ ਸਾਢੇ 5 ਵਜੇ ਦੇ ਕਰੀਬ ਖਤਮ ਹੋਇਆ ਕੀ ਕਹ ਉਸ ਤੋਂ ਬਾਅਦ ਇਹ ਸਾਡੇ ਬਾਹਰ ਪਾਰਕੀ ਦੇ ਵਿੱਚ ਖੜੀ ਸੀ ਜਦੋਂ ਉਹਨੂੰ ਪੇਮੈਂਟ ਵੀ ਮਿਲ ਗਈ ਤੇ ਇਹਨੂੰ ਜਾਣਾ ਚਾਹੀਦਾ ਸੀਗਾ ਕਿਉਂਕਿ ਪਾਰਟੀ ਬਹੁਤ ਵਧੀਆ ਸੀ ਇਹਨਾਂ ਨੇ ਪਤਾ ਨਹੀਂ ਕਿੰਨੇ ਕੰਮ ਲਾਏ ਸੀ ਉਹਨਾਂ ਨੇ ਕਦੀ ਵੀ ਅੱਜ ਤੱਕ ਨਾ ਪੇਮੈਂਟ ਰੱਖੀ ਆ। ਤੁਸੀਂ ਕਹਿੰਦੇ ਪਾਰਟੀ ਨਾ ਖਰਾਬ ਹੋ ਜAVE ਇਹਦੇ ਕਰਕੇ ਮੇਰਾ ਸਟੈਂਡ ਨਹੀਂ ਲੇ ਦਿੱਤਾ ਪਾਰਟੀ ਕਰਨੀ ਹੋਣੀ। ਨਹੀਂ ਨਹੀਂ ਬਿਲਕੁਲ ਝੂਠ ਹੈ ਪਾਰਟੀ ਨੇ ਸਾਰੀ ਪੇਮੈਂਟ ਅਡਵਾਂਸ ਕੀਤੀ ਸੀਗੀ ਜਦੋਂ ਪੇਮੈਂਟ ਅਡਵਾਂਸ ਆ ਗਈ ਇਹਨੂੰ ਪੇਮੈਂਟ ਦੇ ਦਿੱਤੀ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਇਹਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਇਹਨੂੰ ਆਪਾਂ ਜਾਣ ਵਾਸਤੇ ਕਿਹਾ ਗਈ ਕਿਉਂ ਨਹੀਂ। ਕਦੇ ਵੀ ਭੈਣੇ ਇੰਨੀ ਗੱਲ ਦੋਚੋ ਵੀ ਸਾਡੇ ਪਰਿਵਾਰ ਦੀ ਕੁੜੀ ਆ ਅਸੀਂ ਉਹਦੇ ਐਂਟੀ ਖੜ ਜਾਾਂਗੇ ਜੇ ਨਾ ਕੋਈ ਗੱਲਬਾਤ ਹੁੰਦੀ ਐਨੇ ਉੱਠ ਕੇ ਆਰਗੇਨਾਈਜ਼ਰ ਠੀਕ ਆ ਜਿਹੜੇ ਉੱਥੇ ਮੌਜੂਦ ਸੀ ਉਹਦੇ ਐਂਟੀ ਖੜ ਸਕਦੇ ਸੀ ਬਿਲਕੁਲ ਨਹੀਂ ਖੜ ਸਕਦੇ ਅਸੀਂ ਆਪਦੇ ਪਰਿਵਾਰ ਦੀ ਐਂਟੀ ਅਲੀਸ਼ਾ ਮੈਮ ਜੇ ਇਹੀ ਚੀਜ਼ ਤੁਹਾਡੇ ਨਾਲ ਹੋ ਜਾਂਦੀ ਕਿ ਤੁਸੀਂ ਪਹਿਲਾਂ ਪਹਿਲੀ ਤਾਂ ਗੱਲ ਇਹ ਆ ਕਿ ਸਟੇਜ ਤੇ ਖੜ ਕੇ ਬਿਨਾਂ ਗੱਲ ਤੋਂ ਕੋਈ ਗਾਣਾ ਸੁਣ ਕੇ ਗਾਲਾ ਕੱਢ ਸਕਦੇ ਹੋ ਕਿਸ ਨੂੰ ਦੇਖੋ ਜੀ ਕੋਈ ਗਾਣੇ ਕਈ ਵਾਰੀ ਆਡੀਅੰਸ ਅਦਾਂ ਦੇ ਲਾ ਦਿੰਦੀ ਆ ਜਿਹੜੇ ਸਾਡੇ ਸੁਣਨ ਯੋਗ ਨਹੀਂ ਹੁੰਦੇ ਅਸੀਂ ਚੁੱਪਚਾਪ ਸੀ ਇਸ ਤੋਂ ਥੱਲੇ ਆ ਜੰ ਸਾਨੂੰ ਆਇਰ ਕੀਤਾ ਹੋਇਆ ਵਾ ਠੀਕ ਹੈ ਸਾਨੂੰ ਪਸੰਦ ਕਰਕੇ ਬੁਲਾਇਆ ਹੋਇਆ ਹੈ ਗਾਲੀ ਗਲੋਚ ਕਰਨ ਦਾ ਕੋਈ ਮਤਲਬ ਅਗਰ ਸਾਨੂੰ ਕੋਈ ਚੀਜ਼ ਨਹੀਂ ਪਸੰਦ ਆ ਰਹੀ ਅਸੀਂ ਚੁੱਪਚਾਪ ਚੀਜ਼ ਤੋਂ ਥੱਲੇ ਆ ਕੇ ਆਰਗੇਨਾਈਜ਼ਰ ਨੂੰ ਕਾਂਗੇ ਭਾਈ ਆਹ ਚੀਜ਼ ਸਾਨੂੰ ਪਸੰਦ ਨਹੀਂ ਆ ਰਹੀ ਸੌਰੀ ਜੀ ਉਹ ਕਹਿੰਦੀ ਮੈਂ ਇਹਨਾਂ ਨੂੰ ਭੈਣ ਕਹਿੰਦੀ ਹੁੰਦੀ ਸੀ ਦੀਦੀ ਕਹਿੰਦੀ ਹੁੰਦੀ ਸੀ ਇਹ ਮੇਰੇ ਰੋਲ ਰੋਲ ਮਾਡਲਸ ਅਗੇ ਇਹਨਾਂ ਨੂੰ ਦੇਖ ਕੇ ਮੈਂ ਸਿੱਖੀ ਆ ਮੈਂ ਇਹਨਾਂ ਦੀ ਬਹੁਤ ਰਿਸਪੈਕਟ ਕਰਦੀ ਸੀ ਤੇ ਇਹ ਮੇਰੇ ਖਿਲਾਫ ਅੱਜ ਬੋਲਦੇ ਪਏ ਨੇ ਕਹਿੰਦੇ ਇਹਨਾਂ ਨੇ ਪੈਸੇ ਖਾ ਲਏ ਨੇ ਤਾਂ ਕਰਕੇ ਮੇਰੇ ਅਗੇਂਸਟ ਹੋ ਗਏ ਨੇ ਪਾਰਟੀ ਨੇ ਪੈਸੇ ਖਲਾਤੇ ਕੋ ਮੈਂ ਖਿਲਾਫ ਨਹੀਂ ਹੋਈ ਲੇਕਿਨ ਮੈਂ ਆਪਣੀ ਯੂਨੀਅਨ ਨਾਲ ਵੀ ਚੱਲਾਂਗੀ ਠੀਕ ਹੈ ਜੀ ਇੱਕ ਪਾਸੇ ਉਹ ਕੱਲੀ ਕੁੜੀ ਐ ਇੱਕ ਪਾਸੇ ਸਾਡੀ ਪੂਰੀ ਪੰਜਾਬ ਯੂਨੀਅਨ ਐ ਇੱਕ ਪਾਸੇ ਉਹੜੀ ਕੱਲੀ ਇੱਕ ਪਾਸੇ ਸਾਡੀ ਪੂਰੀ ਪੰਜਾਬ ਯੂਨੀਅਨ ਠੀਕ ਹੈ ਇੱਕ ਬਖਰੀ ਹੈ ਵੀ ਯੂਨੀਅਨ ਪ੍ਰਧਾਨ ਕੀ ਹੁੰਦੇ ਆ ਹਨਾ ਪ੍ਰਧਾਨਾ ਨੇ ਅੱਜ ਤੱਕ ਭਾਨੇ ਇਸ ਟਾਈਮ ਲੋਕਡਾਊਨ ਹੋਇਆ ਸੀ ਬਹੁਤ ਵੱਡੀਆਂ ਰੈਲੀਆਂ ਕਰਕੇ ਤੇ ਆਪਣੇ ਆਪ ਦੇ ਪਰਚੇ ਕਰਾ ਕੇ ਇਹੀ ਕੰਮ ਚਲਾਇਆ ਜਿਹੜੀਆਂ ਅੱਜ 25-25000 ਪੇਮੈਂਟਾਂ ਲੈ ਰਹੀਆਂ ਠੀਕ ਹੈ ਨਾ ਮੈਂ ਬਕਾਇਦਾ ਅਮਨ ਨੂੰ ਫੋਨ ਕੀਤੇ ਆ ਵੀ ਦੱਸ ਤੇ ਭਾਈ ਕੀ ਰੌਲਾ ਮੈਂ ਸਿਮਰ ਨੂੰ ਵੀ ਫੋਨ ਕੀਤਾ ਅੱਜ ਵੀ ਉਹਦੇ ਪਤਾ ਕਰ ਸਕਦੇ ਆ ਮੈਂ ਸੁੱਖ ਬੋਲਦਾ ਕਹਿੰਦੀ ਮੈਨੂੰ ਨਹੀਂ ਪਤਾ ਹੈਗਾ ਠੀਕ ਆ ਉਹਦੀ ਬੋਲੀ ਇਦਾਂ ਦੀ ਸੀਗੀ ਉਸ ਟਾਈਮ ਜੀ ਅਸੀਂ ਕਹਦਾ ਫੋਨ ਕੀਤੇ ਉਹਨੂੰ ਪੁੱਛਣ ਲਈ ਵੀ ਪਤਾ ਤੈਨੂੰ ਕੀ ਗੱਲਬਾਤ ਹੋਈ ਆ ਕੋਈ ਗੱਲਬਾਤ ਹੋਈ ਆ ਤਾਂ ਸਾਨੂੰ ਦੱਸ ਠੀਕ ਆ ਜੀ ਜੁਨੀਆ ਨਾ ਆਪਦੇ ਪਰਿਵਾਰ ਦਾ ਹਰ ਟਾਈਮ ਮੁੱਦਾ ਠਾਉਣ ਲਈ ਤਿਆਰ ਰਹਿੰਦੀ ਆ ਵੀ ਯਾਰ ਸਾਡੇ ਪਰਦੀ ਕੋਈ ਕੋਈ ਨੁਕਸਾਨ ਨਾ ਕਰ ਦੇਵੇ ਠੀਕ ਆ ਅਸੀਂ ਜੁਨੀਆ ਨਾ ਤਾਂ ਬਣਾਉਨੇ ਆ ਵੀ ਸਾਡੇ ਕਿਸੇ ਵੀ ਪਰਿਵਾਰ ਨੂੰ ਕੁੜੀ ਆ ਮੁੰਡਾ ਕੋਈ ਭੰਗੜੇ ਵਾਲਾ ਠੀਕ ਆ ਜੀ ਜੀ ਨੇ ਇੰਨੀ ਵੀ ਗੱਲ ਕਹੀ ਆ ਕਹਿੰਦੇ ਕਿ ਅੱਜ ਮੇਰੇ ਖਿਲਾਫ ਆ ਗਏ ਆ ਬੋਲਦੇ ਪਏ ਆ ਕਹਿੰਦੇ ਕਿ ਕਿੰਨਾ ਚਰਾਬ ਵੀ ਕੰਮ ਕਰਨਾ ਆਪ ਕਦੀ ਬੁੱਢੀ ਨਹੀਂ ਹੋਣਾ ਵਾਲੀ ਸ਼ਮਮ ਮੈਂ ਕਹਿੰਨੀ ਆ ਬਿਲਕੁਲ ਸਭ ਨੇ ਹੋਣਾ ਹਰ ਕਿਸੇ ਦਾ ਇੱਕ ਟਾਈਮ ਹੁੰਦਾ ਸਭ ਨੇ ਹੋਣਾ ਹੈ ਮੇਰੇ ਨਾਲ ਮੈਂ ਕਹਿੰਦੀ ਹਾਂ ਇੱਕ ਘੰਟਾ ਮੇਰੇ ਵਾਂਗੂ ਪਰਫਾਰਮ ਕਰਕੇ ਦਿਖਾ ਦੇ ਮੇਰੇ ਇੰਸਟਾ ਦੇ ਵੀਡੀਓਜ਼ ਨੇ ਭੰਗੜਾ ਪਾਉਂਦੀ ਦੀ ਪ੍ਰੋਪਰ ਭੰਗੜਾ ਪਾਉਂਦੀ ਆ ਮੈਂ ਭੰਗੜੇ ਵਾਲੇ ਵੀ ਕਈ ਵਾਰੀ ਥੱਕ ਜਾਂਦੇ ਮੇਰੇ ਨਾਲ ਇੱਕ ਘੰਟਾ ਪਰਫਾਰਮ ਕਰਕੇ ਦਿਖਾ ਦੇ ਜੀ ਠੀਕ ਹੈ ਜੀ ਅਸੀਂ ਗੱਲਾਂ ਹੱਥ ਪੈਰ ਨਹੀਂ ਮਾਰਦੇ ਜੀ ਅਸੀਂ ਪ੍ਰੋਪਰ ਭੰਗੜਾ ਪਾਉਂਦੇ ਆ ਜਿੱਦਾਂ ਬੁੱਢੇ ਹੋਣਾ ਸਭਨੇ ਹੋਣਾ ਹੈ ਹਰ ਕਿਸੇ ਦਾ ਟਾਈਮ ਖਤਮ ਹੋਣਾ ਹੈ ਕਈ ਨਾ ਕਦੇ ਐਦਾਂ ਨਹੀਂ ਹੋਣਾ ਸੀ ਮੈਂ ਵੱਲੋਂ ਵੀ ਕਿਹਾ ਗਿਆ ਕਹਿੰਦੇ ਪੈਸੇ ਖਾ ਗਏ ਇਹਨਾਂ ਨੇ ਪਾਰਟੀ ਬਦਲ ਲਿਆ ਕਹਿੰਦੇ ਪਾਰਟੀ ਵਾਲੀ ਸਾਈਡ ਹੋ ਗਏ ਨੇ ਮੇਰੇ ਅਗੇਂਸਟ ਹੋ ਗਏ ਮੈਨੂੰ 20 ਸਾਲ ਹੋ ਗਏ ਜੀ ਮੈਨੂੰ ਪੈਸੇ ਖਾਣ ਦੀ ਲੋੜ ਨਹੀਂ ਐ ਮੈਂ ਸਭ ਕੁਝ ਇਸ ਲਾਈਨ ਤੋਂ ਕਮਾਇਆ ਹੈ ਉਹ ਸਾਨੂੰ ਸਾਰਥ ਕਰ ਦਵੇ ਜੀ ਠੀਕ ਹੈ ਜੀ ਅਸੀਂ ਉਹ ਤੋਂ ਮੀਡੀਆ ਸਾਹਮਣੇ ਲਾਈਵ ਮਾਫੀ ਮੰਗਾਂਗੇ ਇੱਕ ਵੀ ਬੰਦਾ ਉਹ ਸਾਰਥ ਕਰ ਦਵੇ ਵੀ ਅਸੀਂ ਪੈਸਾ ਕਿਸੇ ਤੋਂ 1 ਰ ਮੇਰੇ ਨਾਲ ਨਹੀਂ ਖੜੇਗੇ ਦੇ ਕੋਮੇਡਮ ਸਟੇਜ ਤੋਂ ਉਹਨਾਂ ਨੂੰ ਮੈਂ ਲੈ ਕੇ ਆ ਰਿਹਾ ਜੀ ਸਟੇਜ ਤੋਂ ਉਹਨਾਂ ਨੂੰ ਮੈਂ ਲੈ ਕੇ ਆ ਰਿਹਾ ਦੱਸੋ ਹੋਰ ਮੈਂ ਕਿੰਨਾ ਖੜਾ ਉਹਦੇ ਨਾਲ ਮੈਂ ਹੁਣ ਉਹਦੇ ਪਿੱਛੇ ਸ਼ਰਤਾ ਫੜਵਾਉਣ ਹੋ ਰਿਹਾ ਉੱਥੇ ਜਦ ਗਾਲਾਂ ਤਾਂ ਉਹਨੇ ਆਪ ਗੱਡੀਆਂ ਨੇ ਸਾਰੀ ਪਾਰਟੀ ਨੂੰ ਜੀ ਸਟੇਜ ਤੇ ਖੜ ਕੇ ਸਾਰਿਆਂ ਮਗਾਲਾ ਗੱਡੀਆਂ ਨੇ ਉਹਨਾਂ ਦੀਆਂ ਬੁੜੀਆਂ ਸਾਹਮਣੇ ਬੈਠੀਆਂ ਜੀਆਂ ਜੀ ਉਹਨਾਂ ਦੀਆਂ ਬੁੜੀਆਂ ਸਾਰੀਆਂ ਸਾਹਮਣੇ ਬੈਠੀਆਂ ਜੀ ਹੁਣ ਉਹਨੂੰ ਪਿੱਛੇ ਮੈਂ ਕੀ ਕਰਾਂ ਦੱਸੋ ਸਟੇਜ ਤੋਂ ਉਹਨੂੰ ਲੈ ਕੇ ਆਇਆ ਸਾਰੀ ਵੀਡੀਓ ਦੇ ਵਿੱਚ ਮੈਂ ਹੀ ਆ ਰਿਹਾ ਸਟੇਜ ਤੋਂ ਲੈ ਕੇ ਆਉਂਦਾ ਜਦੋਂ ਉਹ ਮੇਰੇ ਘਰੇ ਤੋਂ ਨਹੀਂ ਰੋਕਦੀ ਮ ਜਿਵੇਂ ਮੈਂ ਪਾਰਟੀ ਦੇ ਨਾਲ ਮੈਂ ਕੀਤਾ ਮੈਂ ਉਹਨੂੰ ਕਿਹਾ ਪੁੱਤ ਆਪਾਂ ਨੂੰ ਜਾਂ ਪੇਮੈਂਟ ਮਿਲ ਗਈ ਆਪਾਂ ਚੱਲੀਏ ਆਪਾਂ ਨੇ ਕੀ ਕਰਨਾ ਉਹ ਹੱਡੀ ਨਹੀਂ ਠੱਕੇ ਨਾਲ ਆਇਆ ਕਹਿੰਦੀ ਮੈਂ ਉਹਨਾਂ ਯਾਰ ਜਾਣਾ ਹੀ ਨਹੀਂ ਜਿੰਨਾਂ ਯਾਰ ਜਲੂਸ ਨਹੀਂ ਨਿਕਲਦਾ ਪਾਰਟੀ ਦਾ ਕਹਿੰਦੀ ਇੱਕ ਛੋਟਾ ਜਿਹਾ ਰੀਸਦੋ ਜਵਾਬ ਪੁੱਛ ਲਿਓ ਜੋ ਵੀ ਉਹਨੇ ਹੈਨਾ ਦੱਸਿਆ ਵੀ ਦੀਦੀ ਨੇ ਮੈਨੂੰ ਫੋਨ ਕੀਤਾ ਅਸੀਂ ਦੇਖੋ ਉਹ ਵੀ ਇਹ ਚੀਜ਼ ਪੁੱਛੀ ਇਹਨਾਂ ਨੂੰ ਵੀ ਤੁਸੀਂ ਕਿਸ ਟਾਈਮ ਫੋਨ ਕੀਤਾ ਤੁਹਾਨੂੰ ਆਪਾਂ ਨੂੰ ਕੀ ਗੱਲ ਹੋਈ ਸੀ ਉਹਦੇ ਬਾਰੇ ਵੀ ਕਿਹਾ ਜਾ ਰਿਹਾ ਰਿਕਾਰਡਿੰਗ ਇੱਕ ਬੋਲੀ ਆ ਕਿ ਅਲੀਸ਼ਾ ਦੀਦੀ ਨੇ ਮੈਨੂੰ ਬੋਲਿਆ ਕਿ ਤੂੰ ਨਜ਼ਰਾਂ ਚ ਠੀਕ ਹੈ ਜੀ ਆਹ ਫੋਟੋ ਦੇਖੋ ਮੈਮ ਜੀ ਇਸ ਫੋਟੋ ਦੇ ਬਿਨਾਤੇ ਜੀ ਮੈਂ ਉਹਨੂੰ ਸਿਰ 9 ਮਾਰਚ ਦੀ ਇਹ ਫੋਟੋ ਨੇ ਸਟੇਟਸ ਪਾਇਆ ਮੈਂ ਸਕਰੀਨਸ਼ਾਟ ਲਿਆ ਉਸ ਤੋਂ ਬਾਅਦ ਮੈਂ ਤੁਹਾਨੂੰ WhatsApp ਤੇ ਦਿਖਾਨੀ ਆ ਜੀ ਬਾਈ ਡੇਟ ਜੀ ਜਿਹੜਾ ਉਹਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਮੈਂ ਮੈਨੂੰ ਪੁੱਛਦੇ ਹੁੰਦੇ ਸੀ ਮੈਨੂੰ ਕਹਿੰਦੇ ਸੀ ਧਿਆਨ ਰੱਖੀ ਆਪਣਾ ਮੈਂ ਐਜ਼ ਅ ਸਿਸਟਰ ਇਹਦੇ ਨਾਲ ਚੱਲਦੀ ਸੀ ਇਹ ਮੈਨੂੰ ਕਹਿੰਦੀ ਸੀ ਤੁਸੀਂ ਮੇਰਾ ਕਸ਼ੂ ਤੁਸੀਂ ਤੁਹਾਡਾ ਤੁਹਾਨੂੰ ਦੇਖ ਕੇ ਹੀ ਮੈਂ ਸਿੱਖਿਆ ਆ ਦੇਖੋ ਜੀ ਉਸੇ ਫੋਟੋ ਦੇ ਮੈਂ ਪੁੱਛਿਆ ਨੂੰ ਕੀ ਹੋ ਗਿਆ ਅੱਗੋਂ ਐਡੀ ਤੁਸੀਂ ਰਿਕਾਰਡਿੰਗ ਸੁਣੋ ਜੀ ਜੀ ਕੁਛ ਨਹੀਂ ਦੀ ਦਵਾਈ ਲੈਣ ਗਈ ਸੀ ਉਹ ਲੰ ਲੰਨੇ ਨ ਅਸਤੇ ਦਵਾਈ ਇੱਕ ਮਹੀਨੇ ਦੀ ਦਿੱਤੀ ਆ ਪਿਓ ਨੇ ਡਿਪਰੈਸ਼ਨ ਦੀ ਜਬ ਪਹਿਲਾਂ ਵੀ ਤੁਹਾਨੂੰ ਪਤਾ ਮੈਨੂੰ ਪ੍ਰੋਬਲਮ ਆਈ ਸੀ ਇਹ ਵਾਲੀ ਹਾਂਜੀ ਤਾਂ ਕਰਕੇ ਦਵਾਈ ਤਾਂ ਪਤਾ ਪਹਿਲਾਂ ਰਿਕਵਰੀ ਹੋ ਗਈ ਸੀਗੀ ਤੇ ਦੁਬਾਰਾ ਹਣੋਂ ਕਹਿੰਦੇ ਸੀਗੇ ਡਾਕਟਰ ਕਿ ਮੈਂ ਦੱਸਣ ਕਿ ਮੈਨੂੰ ਪਰੇਸ਼ਾਨੀ ਜੀ ਹੈ ਦਿਮਾਗ ਵਿੱਚ ਹੁੰਦਾ ਆ ਤੇ ਫਿਰ ਉਹਨਾਂ ਨੇ ਇੱਕ ਮੰਥੀ ਹੋਰ ਦਵਾਈ ਦਿੱਤੀ ਸੀ ਹੋਰ ਠੀਕ ਆ ਬਾਕੀ ਸਭ ਹਾਂਜੀ ਬਾਈ ਹੁਣ ਕੁਛ ਪੁੱਛੀ ਕੁਛ ਨਹੀਂ ਮੈਂ ਕਿ ਇਸ ਲਈ ਉਹਨੇ ਕਿਹਾ ਕਿ ਮੈਂ ਬਿਮਾਰ ਹੋ ਗਈ ਸੀ ਮੈਨੂੰ ਅਲੀਸ਼ਾ ਮੈਮ ਨੇ ਪੁੱਛਿਆ ਮੈਨੂੰ ਇੰਨੀ ਗੱਲ ਵੀ ਕਹੀ ਆ ਕਿ ਹਾਂ ਮੇਰਾ ਆਪਣਾ ਧਿਆਨ ਰੱਖੀ ਤੇਰੇ ਤੇ ਬਹੁਤ ਜਣਿਆਂ ਦੀਆਂ ਨਜ਼ਰਾਂ ਮੈਂ ਇਹ ਮੈਂ ਇਸ ਕਰਕੇ ਬੋਲੀ ਆ ਰਿਕਾਰਡਿੰਗ ਸੁਣੋ ਪਹਿਲੇ ਤੁਸੀਂ ਫਿਰ ਮੈਂ ਜਵਾਬ ਦਿੰਨੀ ਆ ਜੀ ਮੰਨ ਲਓ ਕਿ ਅੱਛਾ ਡਿਪਰੈਸ਼ਨ ਤੇ ਇਹ ਚੀਜ਼ ਸਮਝਦੇ ਆ ਮੈਂ ਤਾਂ ਮਾਈਗਰੇਨ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਦੀ ਇਸ ਕਰਕੇ ਪਤਾ ਨਹੀਂ ਸੀ ਕਿ ਆਪਕੀ ਧਿਆਨ ਰੱਖੋ ਤਪੜਾ ਵੈਸੇ ਤੂੰ ਬਹੁਤ ਨਜ਼ਰਾਚਾ ਲੋਕਾਂ ਦੀ ਹੈ ਇਹੀ ਬੋਲੇ ਨਜ਼ਰਾਚਾ ਕਿਉਂਕਿ ਇਹਦੇ ਬॉयਫਰੈਂਡ ਦਾ ਵਿਆਹ ਹੋ ਗਿਆ ਜੀ ਥੈਟਸ ਵਾਈ ਮੈਨੂੰ ਪੁੱਛਿਆ ਸੀ 9 ਮਾਰਚ ਦੀ ਗੱਲ ਹੈ ਜੀ ਦੇਖੋ ਜੀ ਤੇ ਅੱਜ ਕਿੰਨੀ ਆ ਅੱਜ ਡੇਟ ਕੀ ਹੈ ਅੱਜ 2 ਅਪ੍ਰੈਲ 2 ਅਪ੍ਰੈਲ ਹੈ ਠੀਕ ਹੈ ਜੀ 9 ਮਾਰਚ ਦੀ ਗੱਲ ਹੈ ਇਸ ਰਿਕਾਰਡਿੰਗ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ ਕੋਈ ਡਿਸਕਸ ਨਹੀਂ ਹੋਇਆ ਮੈਂ ਉਹਦੇ ਨਾਲ ਬਹੁਤ ਪਿਆਰ ਨਾਲ ਰਹਿੰਦੀ ਜਦੋਂ ਕੱਲ ਤੁਹਾਨੂੰ ਵੀਡੀਓ ਤੁਹਾਡੇ ਸਾਹਮਣੇ ਆਂਦੀ ਆ ਉਸ ਟਾਈਮ ਜਦੋਂ ਪਹਿਲੀ ਵਾਰ ਵੀਡੀਓ ਤੁਸੀਂ ਦੇਖਦੇ ਹੋ ਸੰਧੂ ਦੀ ਤਾਂ ਉਸ ਟਾਈਮ ਮਾਈਂਡ ਦੇ ਵਿੱਚ ਕੀ ਆਉਂਦਾ ਸਾਨੂੰ ਬਹੁਤ ਹਮਦਰਦੀ ਸੀ ਜੀ ਕੁਰੀ ਨਾਲ ਗਲਤ ਹੋਇਆ ਲੇਕਿਨ ਜਦ ਅਸੀਂ ਗੱਲ ਦੀ ਤੈਅ ਤੱਕ ਪਹੁੰਚੇ ਆਏ ਸੀਗੇ ਉੱਥੇ ਲਾੜੇ ਇਹਨਾਂ ਨੂੰ ਫੋਨ ਕੀਤਾ ਬੈਨੀਪਾਲ ਭਾਈ ਨੂੰ ਫੋਨ ਕੀਤਾ ਸਾਨੂੰ ਇਹਨਾਂ ਸਾਰਿਆਂ ਨੇ ਦੱਸਿਆ ਭੰਗੜਿਆ ਵਾਲਿਆਂ ਨੇ ਦੱਸਿਆ ਕਿ ਇਹਨੇ ਡਰ ਜੀ ਉਸ ਤੋਂ ਬਾਅਦ ਆਡੀਅנס ਨੇ ਕੋਈ ਕਹਿੰਦੀ ਅਲੀਸ਼ਾ ਮੈਮ ਉਹ दारू ਨਹੀਂ ਪੀਂਦੇ ਕਹਿੰਦੀ ਉਹ ਨਹੀਂ ਡਰਿੰਕ ਕਰਦੇ ਮੈਂ ਕਹਿੰਦੀ ਕੋਈ ਸਪਰੂਫ ਕਰਦੇ ਕਿ ਮੈਂ ਸਟੇਜ ਤੇ दारू ਪੀ ਕੇ ਚੜਦੀ ਆਂ ਔਰ ਇਨ ਕੇਸ ਚਲੋ ਮੰਨ ਲਿਆ ਜੀ ਅਗਰ ਉਹ ਕਹਿੰਦੀ ਹੈ ਮੈਂ दारू ਪੀਨੀ ਆ ਮੇਰਾ ਕੋਈ ਦੱਸੋ ਕਿ ਮੈਂ दारू ਪੀ ਕੇ 8 ਡਰੰਕ ਕਰਦੀ ਆਂ ਇਸ ਸਟੇਜ ਤੇ ਆਡੀਅנס ਦਾ ਮੈਨੂੰ 20 ਸਾਲ ਹੋ ਗਏ ਆਡੀਅנס ਸਾਨੂੰ ਵੀ ਵਨ ਸਵਨ ਨਹੀਂ ਟੱਕਰਦੀ ਆ ਜੀ ਠੀਕ ਹੈ ਜੀ ਉਹ ਕਹਿੰਦੀ ਮੈਂ ਵੀ ਸਟੇਜ ਤੇ ਕਦੀ ਪੀਕੇ ਨਹੀਂ ਚੜਦੀ ਕਿ ਕਹਿੰਦੀ ਜੇ ਉਹ ਮੇਰਾ ਪਰਸਨਾ ਮੈਟਰ ਹੈ ਕਹਿੰਦੀ ਮੈਂ ਕਦੀ ਸਟੇਜ ਤੇ ਪੀਕੇ ਨਹੀਂ ਚੜੀ ਐਨੀ ਗਾਲੀ ਗਲੋਸ ਦੇਣ ਦਾ ਮਜ਼ੀਕ ਕੁੜੀ ਦਾ ਮਤਲਬ ਹੀ ਨਹੀਂ ਸੀ ਸਟੇਜ ਤੇ ਕੋਈ ਪ੍ਰੋਬਲਮ ਹੋ ਗਈ ਉਹ ਮੇਰੀ ਸੈਲਫ ਰਿਸਪੈਕਟ ਤੇ ਆਰੇ ਸੀ ਮੈਨੂੰ ਗਾਲਾ ਕੱਢ ਰਹੀ ਸੀ ਤੇ ਮੈਂ ਚੁੱਪ ਕਰਕੇ ਨਿਕਲ ਜਾਂਦੀ ਕਹਿੰਦੀ ਮੈਂ ਪੈਸੇ ਲੈ ਕੇ ਕਟਪੁਤਲੀ ਨਹੀਂ ਬਣ ਸਕਦੀ ਕਿ ਉਹਨਾਂ ਵਾਂਗੂ ਮੈਂ ਤਾਂ ਇਨਸਾਨ ਆ ਮੇਰੇ ਅੰਦਰ ਫੀਲਿੰਗਸ ਨੇ ਚਲੋ ਜੀ ਅਸੀਂ ਇਹਦੇ 'ਚ ਕੁਝ ਨਹੀਂ ਬੋਲ ਸਕਦੇ ਫੀਲਿੰਗਸ ਐ ਬਸ ਸਾਡੇ ਆਰਗੇਨਾਈਜ਼ਰ ਪਰ ਆ ਰਹੇ ਉਹਨਾਂ ਨੇ ਗਲਤ ਬੋਲਿਆ ਕਿਉਂਕਿ ਇਹ ਅਗਰ ਉਹ ਕਹਿੰਦੀ ਇਹ ਨਾ ਹੁੰਦੇ ਤਾਂ ਮੈਂ ਬਹੁਤ ਕੁਝ ਕਰ ਦਿੰਦੀ ਕਰਤਾ ਆਡੀਅੰਸ ਵੀ ਬਹੁਤ ਕੁਝ ਸਕਦੀ ਸੀ ਜੀ ਉਹ ਪੀਤੀ ਤਾਂ ਉਹਨਾਂ ਨੇ ਵੀ ਹੋਈ ਸੀ ਨਾ दारू ਜੀ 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 ਕਿ ਆਰਗੇਨਾਈਜ਼ਰ ਦਾ ਲੱਖਾਂ ਰੁਪਏ ਦਾ ਡੀਜੇ ਦਾ ਨੁਕਸਾਨ ਹੋ ਜਾਂਦਾ ਕਿ ਉਸ ਟਾਈਮ ਇਹ ਆਪਣਾ ਹੀ ਗੱਲ ਕਹਿ ਦਿੰਦੇ ਆ ਕਿ ਵੀ ਮੇਰੇ ਕਰਕੇ ਹੋਇਆ ਇੱਕ ਇੱਕ ਸਾਈਕਲ ਸੱਚ ਇੱਕ ਉਹਨੇ ਇੱਕ ਹੋਰ ਗੱਲ ਕਹੀ ਆ ਉਹਦੇ ਵੱਲੋਂ ਇਹ ਗੱਲ ਕਹੀ ਗਈ ਆ ਜੀ ਉਸ ਟਾਈਮ ਉੱਥੇ ਅਵੇਲੇਬਲ ਸੀ ਕਿ ਜੋਇਆ ਪਲੀਜ਼ ਜੀ ਵੀਡੀਓ ਬਣਾ ਜੋਇਆ ਜਾਨਵੀ ਕੀ ਗੱਲ ਹੋਈ ਸੀਗੀ ਉੱਥੇ ਕੱਲ ਜੋ ਤੁਸੀਂ ਕਿਹਾ ਬੋਲਿਆ ਤੁਸੀਂ ਉਹ ਸਹੀ ਗੱਲ ਹੈ ਕਿ ਉਹਨੇ ਡ੍ਰਿੰਕ ਕੀਤੀ ਹੋਈ ਸੀ ਤੇ ਬਸ ਡਰਿੰਕ ਕਰ ਦਿੱਤੀ ਦੀ ਵਜ੍ਹਾ ਕਰਕੇ ਉਹ ਬੋਲੀ ਜਾ ਰਹੀ ਸੀ ਉਹ ਬਿਨਾ ਕਿਸੇ ਗੱਲ ਤੋਂ ਗਾਲਾ ਗੱਢਣ ਲੱਗ ਗਈ ਸੀ ਸਟੇਜ ਤੇ ਮਾਈਕ ਫੜ ਕੇ ਬਿਲਕੁਲ ਬਿਲਕੁਲ ਉਹ ਪੀ ਕੇ ਹੀ ਆਈ ਹੋਈ ਸੀ ਉਹਦਾ ਐਟੀਟਿਊਡ ਹੀ ਦਿਖਾ ਰਿਆ ਸੀ ਕਿ ਉਹਨੇ ਪੀਤੀ ਹੋਈ ਆ ਜੀ ਕਿਉਂਕਿ ਜਦੋਂ ਸਟੇਜ ਤੇ ਆਈ ਆ ਉਹਨੇ ਕੀਤੀ ਹੋਈ ਸੀ ਆਲਰੇਡੀ ਪਹਿਲਾਂ ਹੀ ਤੇ ਇਹ ਚੀਜ਼ ਕਿੰਨੇ ਵਾਰ ਹੋਈ ਆ ਹਾਂ ਜੀ ਇਹ ਚੀਜ਼ ਵਾਕੇ ਕਿੰਨੀ ਵਾਰ ਹੋਈ ਆ ਕਿ ਉਹ ਡਰਿੰਕ ਕਰਕੇ ਇਸ ਤਰ੍ਹਾਂ ਗਾਲੀ ਗਲੋਚ ਕਰ ਰਹੀ ਆ ਜੀ ਇਹ ਮੈਂ ਤਾਂ ਉਹਨੂੰ ਫਸਟ ਟਾਈਮ ਬਹੁਤ ਟਾਈਮ ਬਾਅਦ ਉਹਨੂੰ ਦੇਖਿਆ ਤੇ ਉਹਨੇ 3 ਹੋਰਾਂ ਦੀ ਖੇਤੀ ਹੋਈ ਸੀ ਤੇ ਮਤਲਬ ਕਿ ਆ ਕੇ ਉਹਨੇ ਕਿਸੇ ਨੂੰ ਇਹ ਹੱਲ ਹੋਇਆ ਵੀ ਨਹੀਂ ਕੀਤੀ ਹੈਗੀ ਆ ਕੇ ਉਹਨੇ ਪਰਫਾਰਮੈਂਸ ਦਿੱਤੀ ਫਿਰ ਚਲੀ ਗਈ ਵਾਪਸ ਉਸ ਤੋਂ ਬਾਅਦ ਆਡੀਅנס ਉਹਨਾਂ ਨੂੰ ਇਹ ਕਹਿ ਰਹੇ ਸੀ ਕਿ ਪਲੀਜ਼ ਤੁਸੀਂ ਨਾ ਅਲਗੇ ਕੰਮ ਦਾ ਨਾ ਕਰੋ ਵਰਕਲ ਡਾਂਸ ਬਹੁਤ ਜ਼ਿਆਦਾ ਕਰ ਰਹੀ ਸੀ ਵੈਸੇ ਵੀ ਹੋ ਰਿਹਾ ਟੀਓ ਪਹਿਲਾਂ ਹੀ ਤੋਂ ਕਹਿੰਦੇ ਸੀ ਪਲੀਜ਼ ਤੁਸੀਂ ਮਤਲਬ ਕਿ ਇਹ ਡਾਂਸ ਦਾ ਨਾ ਕਰੋ ਕਿ ਤੁਸੀਂ نیچے ਚੱਲ ਜਾਓ ਤੇ ਉਹ ਗਈ ਕਦੋਂ ਸੀ ਗਈ ਕਦੋਂ ਸੀ ਉਹ वापस कदो गई है फंक्शन खत्म होने तो बाद जी वापस फंक्शन पूरा ही मतलब सीरीज हो टाइमिंग की, की कुछ याद है टाइमिंग दो काफी लेट होती है ਕੈਂਬਲਰ ਕੈਂਬਲਰ ਹਾਂਜੀ ਕਾਲ ਪੇਟ ਆ ਰਿਹਾ ਇਹ ਇੱਕ ਗੱਲ ਮੈਮ ਉਹਦੇ ਵੱਲੋਂ ਇਹ ਵੀ ਕਹੀ ਜਾ ਰਹੀ ਹੈ ਕਹਿੰਦੀ ਬਠਿੰਡਾ ਵਾਲੀ ਕੁੜੀ ਦੇ ਉੱਤੇ ਗੋਲੀ ਚੱਲੀ ਆ ਤਾਂ ਸਾਰਿਆਂ ਨਾਲ ਸਾਰਿਆਂ ਨੂੰ ਉਹਦੇ ਨਾਲ ਹਮਦਰਦੀ ਸੀ ਕਿ ਗਲਤ ਹੋਇਆ ਸਾਰੇ ਉਹਦੇ ਲਈ ਖੜੇ ਹੋ ਗਏ ਕਹਿੰਦੀ ਮੇਰੇ ਤੇ ਤਾਂ ਗਲਾਸ ਮਾਰਿਆ ਸੀ ਉਹਨਾਂ ਨੇ ਜੇ ਕਿਤੇ ਮੇਰੇ ਗੋਲੀ ਵੱਜ ਜਾਂਦੀ ਮੈਂ ਮਰ ਜਾਂਦੀ ਤੇਰਾ ਜਿਹੜੇ ਜਿੰਨੇ ਵੀ ਮੇਰੇ ਖਿਲਾਫ ਖੜੇ ਨੇ ਸਾਰੇ ਮੇਰੇ ਹੱਕ ਦੇ ਵਿੱਚ ਖੜੇ ਹੁੰਦੇ ਜੇ ਉਹ ਮੈਡਮ ਬਿਲਕੁਲ ਸਹੀ ਹੁੰਦੀ ਅਸੀਂ ਉਹਦੇ ਹੱਕ 'ਚ ਖੜਦੇ ਜਦੋਂ ਉਹਨੇ ਸਾਡੀ ਇੱਕ ਗੱਲ ਨਹੀਂ ਮੰਨੀ ਜਦ ਜਦ ਆਪਾਂ ਨੂੰ ਪਾਰਟੀ ਨੇ ਪੇਮੈਂਟ ਦੇ ਦਿੱਤੀ ਦੇਖੋ ਆਪਾਂ ਨੂੰ ਕੁਆਲਿਟੀ ਐਂਟਰਟੇਨਮੈਂਟ ਕਰਨ ਲਈ ਲੈ ਕੇ ਆਉਂਦੀ ਆ ਜਦ ਆਪਾਂ ਨੂੰ ਪਾਰਟੀ ਨੇ ਪੇਮੈਂਟ ਦੇਦੀ ਵੀ ਭਾਈ ਤੁਸੀਂ ਘਰੇ ਜਾਓ ਵੀ ਅਸੀਂ ਨਹੀਂ ਤਾਂ ਤੋਕਰਾਉਣਾ ਦੂਜੀਆਂ ਚਾਰ ਕੁੜੀਆਂ ਨੇ ਅਸੀਂ ਉਹਨਾਂ ਦਾ ਪਰਫਾਰਮ ਵੀ ਕਰਾਉਣੀ ਆ ਜੀ ਜੇ ਸਾਡੇ ਨਾਲ ਖੜਦੇ ਜੇ ਉਹਦੀ ਗੱਲ ਸਹੀ ਹੁੰਦੀ ਅਸੀਂ ਉਹਦੇ ਨਾਲ ਖੜਦੇ ਜਦੋਂ ਉਹੀ ਗਲਤ ਅਸੀਂ ਉਹਦੇ ਕਿਵੇਂ ਖੜ ਜੀਏ ਜੇ ਉਹ ਪਣੇ ਸਹੀ ਹੁੰਦੀ ਨਾ ਅਸੀਂ ਖੁਦ ਖੜ ਕੇ ਉਹਦੇ ਤੇ ਮੁੰਡੇ ਤੇ ਪਰਚਾ ਕਰਾਉਂਦੇ ਅੱਜ ਦੀ ਗੱਲ ਕਹਿੰਦੇ ਆ ਵੀ ਜੇ ਉਹ ਖੁਦ ਸਹੀ ਹੁੰਦੀ ਅਸੀਂ ਸਾਰਿਆਂ ਨੂੰ ਪੁੱਛ ਕੇ ਪਹਿਲਾਂ ਸਾਰੇ ਤਾਂ ਕੈਮਰੇ ਸਾਹਮਣੇ ਆ ਗਏ ਜਿਨ੍ਹਾਂ ਤੇ ਪਰਚਾ ਹੋਇਆ ਉਹ ਅਜੇ ਤੱਕ ਕੁਝ ਬੋਲ ਹੀ ਨਹੀਂ ਰਹੇ ਕੋਈ ਕੈਮਰੇ ਦੇ ਸਾਹਮਣੇ ਨਹੀਂ ਆਇਆ ਤੁਸੀਂ ਸਾਰੇ ਉਹਦੇ ਅਗੇਂਸਟ ਆ ਕੇ ਬੋਲ ਰਹੇ ਹੋ ਉਹਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪਾਰਟੀ ਨੇ ਇਹਨਾਂ ਨੂੰ ਭੇਜਤਾ ਪੈਸੇ ਖਲਾ ਕੇ ਅਸੀਂ ਉਹਨਾਂ ਬਾਰੇ ਨਹੀਂ ਬੋਲ ਰਹੇ اسی ਆਪਣੇ ਆਰਗੇਨਾਈਜ਼ਰਾਂ ਬਾਰੇ ਬੋਲ ਰਿਹਾ ਜਿਹੜਾ ਉਹ ਆਰਗੇਨਾਈਜ਼ਰ ਬਕਵਾਸ ਕਰ ਰਹੀ ਹੈ ਗੰਦ ਵੱਡੇ ਆਉਣੇ ਆਰਗੇਨਾਈਜ਼ਰਾਂ ਬਾਰੇ ਵੱਡੇ ਜੋ ਵੀ ਗੰਦ ਵੱਡੇ ਆਉਣੇ ਆਰਗੇਨਾਈਜ਼ਰਾਂ ਬਾਰੇ ਵੱਡੇ ਕੋਈ ਪਾਰਟੀ ਦਖਣੀ ਕੈਮਰਾ ਲੱਗਿਆ ਦੇਖੋ ਪੈਲੰਦ ਦੇ ਵਿੱਚ ਬਕਾਇਦਾ ਕੈਮਰਾ ਲਗਾ ਵੀਡੀਓ ਬਣਦੀ ਆ ਉਹਦੇ ਵਿੱਚ ਦੇਖ ਕੇ ਉਹਦੇ ਨਾਲ ਕਾਰਵਾਈ ਕੀਤੀ ਜਾਵੇ ਜੇ ਸਿਮਰ ਰਈਆ ਐਸੀ ਮਰ ਨਾਲ ਕੀਤੀ ਜਾਵੇ ਪਿਆ ਗਿਆ ਸੀਸੀਟੀਵੀ ਕਢਵਾਓ ਸੀਸੀਟੀਵੀ ਕਢਵਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਬਿਲਕੁਲ ਸਹੀ ਗੱਲ ਹੈ ਜੀ ਕਰਾਓ ਜੀ ਜਿਹੜਾ ਸਹੀ ਹੈ ਰਾਣੀ ਉਹ ਤੇ ਕਰੋ ਇਹ ਵੀ ਕਹਿੰਦੀ ਅਸੀਂ ਕਹਿੰਦੀ ਅਸੀਂ ਹੱਥ ਪੈਰ ਮਾਰਦੇ ਆ ਅਸੀਂ ਡਾਂਸ ਕਰਦੇ ਆ ਸਾਡੇ ਸਾਡਾ ਸ਼ਰੀਰ ਟੁੱਟਦਾ ਵਜੋਂ ਜਦੋਂ ਅਸੀਂ ਡਾਂਸ ਕਰਦੇ ਆ ਸਾਨੂੰ ਥਕਾਵਟ ਹੁੰਦੀ ਆ ਆਰਗੇਨਾਈਜ਼ਰ ਆ ਜਿਹੜੇ ਕਿ ਆਪ ਦਾ ਕਮਿਸ਼ਨ ਲੈ ਕੇ ਚਲੇ ਜਾਂਦੇ ਨੇ ਕਿਹੜਾ ਕਮਿਸ਼ਨ ਲੈ ਕੇ ਜਾਂਦਾ ਲੱਖ ਦੇ ਵਿੱਚ ਉਹ ਕੰਮ ਹੁੰਦਾ ਲੱਖ ਸਵਾ ਲੱਖ ਦੇ ਵਿੱਚ 25 25 ਦੀ ਯਾਰ ਇਹ ਭੜ ਜਾਂਦੇ ਨੇ ਮੰਗ ਕੇ ਵੀ ਅਸਤਾ ਲੈਣਾ ਹੀ ਲੈਣਾ ਇਹਨਾਂ ਕਹਿੰਦੀ ਅਸੀਂ ਕਰ ਸਕਦੇ ਸਭ ਤੋਂ ਕਰਵਾਉਂਦੇ ਨੇ ਕਹਿੰਦੀ ਆਪ ਇਹ ਘੁੰਗਰੂ ਬਨ ਕੇ ਨੱਚ ਨਹੀਂ ਸਕਦੇ ਤਾਂ ਕਰਕੇ ਫੰਕਸ਼ਨ ਦਾ ਆਰਗੇਨਾਈਜ਼ਰ ਹੀ ਫੜਦੇ ਐ ਠੀਕ ਐ ਅੱਜ ਕੱਲ ਇੰਨਾ ਕੰਬਿਡੀਸ਼ਨ ਚੱਲ ਗਿਆ ਜੀ ਅਗਰ ਲੱਖ ਚ ਫੰਕਸ਼ਨ ਹੈ ਡੀਜੇ ਵੀ ਹੈ ਟਰਸਟ ਵੀ ਹੈ ਐਂਕਰ ਵੀ ਹੈ ਢੰਗੜੇ ਵਾਲੇ ਵੀ ਹੈ ਕੁੜੀਆਂ ਵੀ ਹੈ ਲੱਖਾਂ ਦਾ ਮਾਲ ਆਰਗੇਨਾਈਜ਼ਰ ਸਿਰਫ ਅੱਜ ਦੀ ਰੇਟ ਦੇ ਨਾਮ ਤੇ ਖੇਡਦਾ ਹੈ ਉਪਰੋ ਕਲੈਕਸ਼ਨ ਹੋਏਗੀ ਤਾਂ ਆਰਗੇਨਾਈਜ਼ਰ ਨੂੰ ਕੁਝ ਬਚੇਗਾ ਇਹ ਤਾਂ ਨਹੀਂ ਬਚੇ ਇੱਕ ਪਾਰਟੀ ਦੇ ਕੰਮ ਲਾ ਰਹੀ ਆ ਬਾਕੀ ਅਸੀਂ ਕਿਹੜੇ ਜਨ ਕਰਕੇ ਇੱਕ ਕੰਮ ਹੀ ਲਾਉਨੇ ਆ ਅਸੀਂ ਕਿਹੜੇ ਇਹ ਤੋਂ ਹੀ ਕੰਮ ਕਰਾਉਨੇ ਆ ਜੀ 100 ਕੁੜੀਆਂ ਸਾਡੇ ਨਾਲ ਕੰਮ ਤੇ ਜਾਂਦੀ ਸਾਡੇ ਅਸੀਂ ਤਾਂ ਇਹ ਤੋਂ ਲੈ ਕੇ ਹੀ ਨਹੀਂ ਜਾਂਦੇ ਜੀ ਕਿ ਆ ਦੋ ਫਖਸਮੇ ਤੇ ਪਤਾ ਨਹੀਂ ਕਿ ਮੇਰੇ ਕੇ ਪਹਿਲੇ ਤੇ ਕੰਮ ਓਕੇ ਹੀ ਕੀਤਾ ਦੂਜੇ ਦਿਨ ਜਲੂਸ ਕੱਢਤਾ ਇਹ ਬਣੀ ਤੁਸੀਂ ਪੰਜਾਬ ਦੇ ਪੂਰੇ ਆਰਗੇਨਾਈਜ਼ਰਾਂ ਤੋਂ ਬੋਲ ਸਕਦੇ ਹੋ ਵੀ ਕਿਹੜਾ ਆਰਗੇਨਾਈਜ਼ਰ ਕਿਸੇ ਕੁੜੀ ਦੀ ਸੇਫਟੀ ਨਹੀਂ ਕਰਦਾ ਜੇ ਆਹ ਗੱਲ ਬਿਲਕੁਲ ਗਲਤ ਕਹੀ ਐ ਸਿਮਰ ਨੇ ਵੀ ਕੋਗਰੂ ਪਾ ਕੇ ਤੁਸੀਂ ਨੱਚ ਲੋ ਜੇ ਅਸੀਂ ਕੰਮ ਫੜਦੇ ਆਂ ਆਰਗੇਨਾਈਜ਼ਰ ਵੀ ਕੋਗਰੂ ਪਾ ਕੇ ਤੁਸੀਂ ਨੱਚ ਨਹੀਂ ਸਕਦੇ ਹਾਂ ਉਹੀ ਗੱਲ ਹੋ ਗਈ ਨਾ ਬਣੀ ਦੇਖੋ ਆਰਗੇਨਾਈਜ਼ਰ ਨਹੀਂ ਬਣ ਸਕਦੀ ਤੂੰ ਆਰਗੇਨਾਈਜ਼ਰ ਬਣ ਸਕਦੀ ਆਰਗੇਨਾਈਜ਼ਰ ਬਣ ਸਕਦੇ ਤੂੰ ਤਕੜ 1.5 ਲੱਖ 60 ਫਰਸਲ ਵੀ ਆ ਤੂੰ ਪੂਰਾ ਸ਼ੋ ਸੈੱਟ ਕਰ ਸਕਦੀ ਆ ਉਹ ਆਰਟਿਸਟ ਉਹ ਭ ਅਸੀਂ ਇਸ ਸੇਕ ਦੀ ਜ ਰੇਂਜ ਕਰਦਾ ਜੀ ਹਰੇਕ ਗੱਲ ਸੰਭਾਲਦਾ ਦਿੰਨੇ ਆ ਇੱਕ ਵਾਰ ਸੰਭਾਲ ਕੇ ਦਿਖਾ ਦਵੇ ਜੀ ਇੱਕ ਵਾਰ ਫਕਸ ਨੂੰ ਸੰਭਾਲ ਕੇ ਦਿਖਾ ਦੇਵੀ ਅਸੀਂ ਆਪਦਾ ਫਕਸ ਨੂੰ ਬੁੱਕ ਕੀਤਾ ਹੋਇਆ ਇਹਨੂੰ ਚਮਾਉਨੇ ਆ ਇਹ ਪਾਰਟੀ ਨਾਲ ਹੈਂਡਲ ਕਰਕੇ ਚਲਾ ਕੇ ਦਿਖਾ ਦੇਵੀ ਉਹ ਕਹਿੰਦੀ ਜੇ ਮੇਰਾ ਬਾਈਕਟ ਕਰ ਦਿੰਦੇ ਆ ਕਹਿੰਦੀ ਬਾਈਕਟ ਕਰਨਗੇ ਕੰਮ ਦਾ ਕਰਨਗੇ ਕਹਿੰਦੀ ਮੇਰੇ ਮੂੰਹ ਦਾ ਬਾਈਕਟ ਥੋੜੀ ਕਰ ਸਕਦੇ ਆ ਮੇਰੇ ਮੂੰਹ ਰੋਟੀ ਥੋੜੀ ਖੋ ਸਕਦੇ ਆ ਅਸੀਂ ਉਹਦੇ ਵਿੱਚ ਕੁਛ ਨਹੀਂ ਉਹਨੇ ਆਪਦੇ ਹੱਥਾਂ ਦੀ ਗਾਣੀਆਂ ਅਸੀਂ ਆਪਦੇ ਹੱਥਾਂ ਦੀ ਗਾਣੀਆਂ ਅਸੀਂ ਬਿਲਕੁਲ ਮੈਂ ਆਪ ਖੋਦ ਕੇ ਨਾ ਵੀ ਅੱਜ ਤੋਂ ਬਾਅਦ ਮੈਂ ਉਹਨੂੰ ਆਪਣੀ ਸਟੇਜ ਤੇ ਨਹੀਂ ਚੜਾਦਾ ਮੈਂ ਉਹਦੀ ਕਿਸਮਤ ਤੌਰ ਤੇ ਬਾਈਕਟ ਕਰ ਰਹੇ ਆ ਜਿਹੜੀ ਉਹਦੀ ਭੈਣੇ ਕਿਸਮਤ ਕਿਸਮਤ ਹੀ ਖਾਣੀ ਆ ਆਪਣੀ ਕਿਸਮਤ ਕਾਣੀ ਆ ਅਸੀਂ ਉਹਦੇ ਲਈ ਕੋਈ ਗਲਤ ਟਿੱਪਣੀ ਉਦਾਂ ਦੀ ਨਹੀਂ ਕਰ ਰਹੇ ਅਸੀਂ ਕਹਿੰਦੇ ਆ ਵੀ ਜੋ ਆਰਗੇਨਾਈਜ਼ਰਾਂ ਬਾਰੇ ਬੋਲੇ ਉਹਨੇ ਗਲਤ ਬੋਲੇ ਜੀ ਤੇ ਹੁਣ ਤੁਸੀਂ ਅਖੀਰ ਚ ਚਾਹਨੇ ਕੀ ਆ ਅਸੀਂ ਕਹਿੰਦੇ ਆ ਬਲੇ ਜਿਹੜੀ ਵੀ ਸੱਚਾਈ ਆ ਉਹ ਸਾਹਮਣੇ ਰੱਖੀ ਜਾਵੇ ਉੱਥੋਂ ਕੈਮਰਿਆਂ ਦੀ ਹਰ ਇੱਕ ਵੀਡੀਓ ਕਢਾ ਕੇ ਠੀਕ ਆ ਜੇ ਉਸ ਮੁੰਡੇ ਦੇ ਪਰਚਾ ਬਣਦਾ ਸੱਚਾਈ ਆਵੇ ਸਕੇ ਨਾ ਸੱਚਾਈ ਆਵੇ ਜੇ ਉਹਦੇ ਤੇ ਪਰਚਾ ਬਣਦਾ ਉਹਦੇ ਤੇ ਬਣਦਾ ਨਹੀਂ ਜਿਹਦੇ ਤੇ ਕਾਰਵਾਈ ਬਣਦੀ ਉਹ ਤੇ ਕੀਤੀ ਜਾਵੇ ਦੇਖ ਅਸੀਂ ਸਿਮਰ ਨੂੰ ਨਹੀਂ ਕਹਿੰਦੇ ਗਲਤ ਦੇਖੋ ਜਿਹੜੀ ਸਾਨੂੰ ਅੱਖਾਂ ਮੋਗੇ ਉਸ ਟਾਈਮ ਦੀ ਸੀ ਆ ਉਸ ਟਾਈਮ ਸਿਮਰ ਗਲਤ ਦੀ ਸੀ ਆ ਅਸੀਂ ਸਿਮਰ ਦੇ ਬਲ ਖਲਾਫ ਆ ਠੀਕ ਆ ਉਹ ਤੋਂ ਰਿਕਾਰਡਿੰਗ ਕਢਾ ਬੇ ਜੇ ਸਿਮਰ થઈ ਗਿਆ ਸਾਨੂੰ ਰਿਕਾਰਡਿੰਗ ਕਢਾ ਕੇ ਦੇ ਦੇ ਅਸੀਂ ਉਹਦੇ ਨਾਲ ਚੱਲਦੇ ਆਂ ਵੀ ਕਿਹੜੀ ਗਾਲ ਕੱਢੀ ਉਹਨੇ ਜੇ ਕਿਸੇ ਨੇ ਗਾਲ ਕੱਢੀ ਉਹ ਕੈਮਰੇ ਚ ਆਊਗੀ ਉਹ ਆਪਾਂ ਨੂੰ ਦੇ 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 ਆਪਾਂ ਨਾਲਾ ਸਿਮਰਦੇ ਜੀ ਠੀਕ ਹੈ ਸੋ ਗੱਲਬਾਤ ਕੀਤੀ ਆਰਗੇਨਾਈਜ਼ਰਸ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਸੀ ਉਹਦੀ ਪੂਰੀ ਸੇਫਟੀ ਦਾ ਧਿਆਨ ਰੱਖਿਆ ਕਹਿੰਦੇ ਸਾਡੀ ਨਜ਼ਰਾਂ ਦੇ ਵਿੱਚ ਸਿਮਰ ਆ ਜਿਹੜੀ ਕਿ ਉਹ ਗਲਤ ਸੀਗੀ ਤੇ ਕਹਿੰਦੇ ਜੇਕਰ ਸਿਮਰ ਸਹੀ ਹੋਏਗੀ ਤਾਂ ਅਸੀਂ ਉਹਦਾ ਪੂਰਾ ਸਾਥ ਵੀ ਦਵਾਂਗੇ ਲੇਕਿਨ ਸੀਸੀਟੀਵੀ ਹੈ ਜਿਹੜੀ ਉਹ ਕਢਵਾਈ ਜਾਵੇ ਉਹਦੇ ਤੇ ਜਾਂਚਾ ਪੂਰੇ ਤੌਰ ਤੇ ਕੀਤੀ ਜਾਵੇ ਤੇ ਨਾਲ ਹੀ ਸਿਮਰ ਆ ਜਿਹੜੀ ਕਿ ਜੋ ਉਸ ਵਕਤ ਹੋਇਆ ਉਹ ਸਾਰਾ ਜਦੋਂ ਵਾਕਿਆ ਸਾਹਮਣੇ ਆਏਗਾ ਜੇਕਰ ਸਿਮਰ ਸਹੀ ਨਿਕਲਦੀ ਆ ਤਾਂ ਆਰਗੇਨਾਈਜ਼ਰ ਕਹਿੰਦੇ ਕਿ ਅਸੀਂ ਸਿਮਰ ਦੇ ਨਾਲ ਖੜਨ ਦੇ ਲਈ ਤਿਆਰ ਆ